ਵੀ ਕਰੂੰਗਾ ਕਿ ਕਿਸੇ ਚੰਗੇ ਜੇ ਕਪਲ ਨੂੰ ਮੈਂ ਸਟੇਜ ਤੇ ਸਾਡੇ ਨਾਲ ਇੱਥੇ ਬੁਲਾ ਸਕਾਂ, ਇਸ ਮੰਚ ਤੇ ਮੈਂ ਲਿਆ ਸਕਾਂ, ਜਿਨ੍ਹਾਂ ਨੂੰ ਮੈਂ ਐਗਜ਼ਾਮਪਲ ਦੇ ਤੌਰ ਤੇ ਪੇਸ਼ ਕਰ ਸਕਾਂ। ਆਪਦੇ ਮੂੰਹੋਂ ਕੀਤੀਆਂ ਵਡਿਆਈਆਂ ਹੋ ਜਾਂਦੀਆਂ, ਪਰ ਸਾਡੇ ਸਰਕਲ ਦੇ ਵਿੱਚ ਅਸੀਂ ਇਹੀ ਸਿੱਖਦੇ ਹਾਂ। ਜਿਹੜਾ ਸਾਡਾ ਸਰਕਲ ਹੈ, ਅਸੀਂ ਉੱਥੋਂ ਇਹੀ ਸਿੱਖਦੇ ਹਾਂ, ਇਹੀ ਗੱਲਾਂ ਡਿਸਕਸ ਕਰਦੇ ਹਾਂ, ਕਿਵੇਂ ਅੱਜ ਮਿਸਅੰਡਰਸਟੈਂਡਿੰਗ ਨੂੰ ਆਪਾਂ ਕਲੀਅਰ ਕਰ ਸਕਦੇ ਹਾਂ ਤੇ ਕਿਵੇਂ ਆਪਾਂ ਜ਼ਿੰਦਗੀ ਨੂੰ ਆਪਣੇ ਪਾਰਟਨਰ ਨਾਲ।
ਉੱਥੇ ਇਧਰ ਹੋ ਜਾਣਾ।
ਜੀ ਬਿਲਕੁਲ ਜੀ, ਅਸੀਂ ਇਸ ਵੇਲੇ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਤੋਂ ਮੇਰੇ ਨਾਲ ਵੱਡਾ ਭਰਾ ਰਾਜਵੀਰ ਨੇ। ਰਾਜਵੀਰ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ।
ਸੋ ਅੱਜ ਇੱਕ ਬੜੇ ਸੋਹਣੇ ਮਾਹੌਲ ਦੇ ਵਿੱਚੋਂ ਅਸੀਂ ਲਾਈਵ ਤੁਹਾਡੇ ਨਾਲ ਹੋਏ ਹਾਂ। ਇਸ ਵੇਲੇ ਤੁਸੀਂ ਸਾਨੂੰ ਟੀਵੀ ਤੇ ਵੱਖੋ ਵੱਖਰੇ ਜਿਹੜੇ ਪਲੇਟਫਾਰਮ ਤੇ ਦੇਖ ਰਹੇ ਹੋ। ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਸੀ।
ਬਿਲਕੁਲ ਜੀ, ਅੱਜ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ।
ਆ ਜਾਓ ਫਿਰ
ਤੁਹਾਨੂੰ ਦਿਖਾਉਂਦੇ ਹਾਂ ਕਿ ਬੈਂਕਟ ਹਾਲ ਸੁਖਰਾਜ ਕੰਗ ਬਾਈ ਹੁਣੀ ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ, ਸਵੀਟ ਮਹਿਲ ਤੋਂ ਸ਼ੁਰੂ ਕਰਕੇ ਫਿਰ ਪ੍ਰੈਜ਼ੀਡੈਂਟ ਬੈਂਕਟ ਹਾਲ।
ਜੀ, ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਬੈਂਕਟ ਹਾਲ ਜੀ।
ਸਾਰੇ ਇੱਥੇ ਤੁਸੀਂ ਕੋਈ ਵੀ ਪਾਰਟੀ ਵਗੈਰਾ ਕਰਨੀ ਹੈ ਤਾਂ ਤੁਸੀਂ ਇੱਥੇ ਕਰ ਸਕਦੇ ਹੋ, ਆ ਸਕਦੇ ਹੋ। ਅੱਜ ਸਾਡਾ ਮਕਸਦ ਇਹ ਹੈ ਕਿ ਇੱਥੇ ਸੁਖਰਾਜ ਕੰਗ ਉਹਨਾਂ ਨੇ ਆਪਣੇ ਮਿੱਤਰ ਦੋਸਤ ਵੇਲੇ ਸਿਰ ਜੋ ਕੰਮ ਨਾ ਆਵੇ ਲਾਹਨਤ ਉਸ ਜਵਾਨੀ ਨੂੰ, ਲੋੜ ਪਵੇ ਤਾਂ ਯਾਰ ਦੀ ਖਾਤਰ ਵਾਰ ਦੀਏ ਜ਼ਿੰਦਗਾਨੀ ਨੂੰ, ਯਾਰ ਦੀ ਖਾਤਰ ਸੂਲੀ ਮਿਲ ਜੇ ਪਰ ਨਾ ਛੱਡੀਏ ਯਾਰਾਂ ਨੂੰ, ਯਾਰੀ ਲਾ ਕੇ ਦਗਾ ਕਮਾਉਣਾ ਸੋਹਣਾ ਨਾ ਸਰਦਾਰਾਂ ਨੂੰ।
ਜੀ। ਤੇ ਬਿਲਕੁਲ ਜੀ ਰਾਜਵੀਰ ਜੀ, ਸੱਚੀ ਗੱਲ ਆ, ਪਰ ਇਹ ਜਦੋਂ ਹਾਂ ਸੁਖਰਾਜ ਦੀ ਗੱਲ ਕਰੀਏ ਤਾਂ ਇਹ ਯਾਰੀਆਂ ਦੋਸਤੀਆਂ ਨਿਭਾਉਣ ਵਾਲਾ ਬੰਦਾ ਇੱਕ ਇਹੋ ਜਿਹੀ ਸ਼ਖਸੀਅਤ ਹੈ, ਇਹ ਆਪ ਨਹੀਂ ਨਿਭਾਉਂਦਾ, ਇਹ ਦੂਜਿਆਂ ਨੂੰ ਵੀ ਪ੍ਰੇਰਿਤ ਕਰਦਾ।
ਇਹ ਦੋਸਤੀਆਂ ਨਿਭਾਉਣ ਵਾਲਾ ਬੰਦਾ।
ਇਹ ਆਪ ਕਰਨਾ ਕਈ ਵਾਰੀ ਸੌਖਾ ਹੈ, ਦੂਜੇ ਨੂੰ ਚੀਅਰ ਅਪ ਕਰਨਾ ਬਿਗ ਟਾਸਕ ਹੈ।
ਬਿਲਕੁਲ ਬਿਲਕੁਲ, ਉਹ ਬਹੁਤ ਬਹੁਤ
ਕਈ ਵਾਰੀ ਬੰਦਾ ਆਪਦੇ ਆਪ ਨੂੰ ਕਹਿੰਦਾ ਛੱਡ ਮੈਂ ਕੀ ਲੈਣਾ, ਪਰ ਇਹ ਬੰਦੇ ਦੀ ਸਿਫਤ ਹੈ ਜੀ। ਸਾਡਾ ਭਰਾ ਸੁਖਰਾਜ ਕੰਗ ਹਮੇਸ਼ਾ ਜਿੱਥੇ ਆਪ ਸਕਸੈਸ ਵੱਲ ਜਾਂਦਾ, ਇਹ ਦੂਜਿਆਂ ਨੂੰ ਵੀ ਚੀਅਰ ਅਪ ਕਰਦਾ। ਅੱਜ ਫਿਰ ਸਭ ਨੂੰ ਚੀਅਰ ਅਪ ਕਰਨ ਦੇ ਲਈ ਇੱਕ ਪਾਰਟੀ ਰੱਖੀ ਆ, ਡਿਟੇਲ ਦਿਓ ਫਿਰ ਇਹਦੇ ਬਾਰੇ ਜੀ।
ਬਿਲਕੁਲ ਜੀ। ਕ੍ਰਿਸਮਸ ਡਿਨਰ ਆ ਜਿਹੜਾ ਸੁਖਰਾਜ ਕੰਗ ਉਹਨਾਂ ਨੇ ਸਵੀਟ ਮਹਿਲ ਦੀ ਪੂਰੀ ਪੂਰੀ ਟੀਮ ਵੱਲੋਂ ਇੱਥੇ ਰੱਖਿਆ ਗਿਆ। ਸੋ ਅੱਜ ਇਸ ਡਿਨਰ ਦੇ ਵਿੱਚ ਇਹਨਾਂ ਦੇ ਮਿੱਤਰ ਦੋਸਤ ਉਹ ਸਾਰੇ ਇਕੱਠੇ ਹੋਏ ਆ। ਸੋ ਅੱਜ ਅਸੀਂ ਵੀ ਨਾਲ, ਸਾਨੂੰ ਵੀ ਇਨਵਾਈਟ ਕੀਤਾ ਸੀ ਤੇ ਅਸੀਂ ਵੀ ਇਹਨਾਂ ਦੀਆਂ ਖੁਸ਼ੀਆਂ 'ਚ ਸ਼ਰੀਕ ਹੋਏ ਆ।
ਬਿਲਕੁਲ ਜੀ ਬਿਲਕੁਲ, ਸਾਨੂੰ ਮੈਨੂੰ ਤੇ ਰਾਜਵੀਰ ਤਾਂ ਅੱਜ ਅਸੀਂ ਡਬਲ ਖੁਸ਼ੀ ਲੈ ਗਏ ਆ ਜੀ, ਕਿਉਂਕਿ ਸਾਡੇ ਕੋਲ ਐਡਰੈਸ ਦੋ ਸੀ ਜੀ,
ਬਿਲਕੁਲ, ਪਹਿਲਾਂ ਅਸੀਂ ਦੂਜੇ ਐਡਰੈਸ ਤੇ, ਫਿਰ ਇੱਧਰ ਲੈ ਚਲੋ,
ਫਿਰ ਇੱਧਰ ਆਏ ਆ ਜੀ। ਇਹ ਪਿਆਰ ਆ ਜੀ, ਕਿਉਂਕਿ ਜਦੋਂ ਬੰਦਾ ਖੁਸ਼ ਹੁੰਦਾ ਉਹਦਾ ਦਿਲ ਕਰਦਾ ਕਿ ਆਪਦੇ ਜਿਹੜੇ ਗੂੜੇ ਯਾਰ ਦੋਸਤ ਹੈ ਉਹਨਾਂ ਨੂੰ ਫਿਰ ਮੈਂ ਹਰ ਗੱਲ ਸਾਂਝੀ ਕਰਾਂ। ਆਪਾਂ ਨੂੰ ਮਾਈਕ ਦੇ ਨੇੜੇ ਰਹਿਣਾ ਪੈਣਾ ਕਿਉਂਕਿ ਇਮੀਡੀਏਟ ਅਸੀਂ ਲਾਈਵ ਕਰਨ ਲੱਗੇ ਆ ਜੀ।
ਪਤਾ ਹੀ ਨਹੀਂ ਸੀ ਪਹਿਲਾਂ।
ਬਿਲਕੁਲ, ਇਹ ਜਿਵੇਂ ਉਹ ਮਾਹੌਲ ਹੈ ਵੀ ਇਹ ਪਤਾ ਨਹੀਂ ਰਾਹ ਖੜੇ ਦੀ ਲੜਾਈ ਲੱਗਣਾ, ਪਰ ਅਸੀਂ ਮੀਡੀਆ ਵਾਲੇ ਬੰਦੇ ਅਸੀਂ ਮੈਨੇਜ ਕਰਦੇ ਆ।
ਤਿਆਰ ਵੀ ਰਹਿੰਦੇ ਅਸੀਂ।
ਅਸੀਂ ਤਿਆਰ ਪਰ ਤਿਆਰ ਆ। ਆ ਜਾਓ ਜੀ, ਆਪਾਂ ਗੱਲਬਾਤ ਤੁਹਾਡੀ ਕਰਾਉਣੇ ਆ ਜਿੱਥੇ।
ਆ ਜਾਓ ਜੀ।
ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਜਿਹੜਾ ਵਾਹਨ ਦੇ ਵਿੱਚ ਆ, 1133 ਕ੍ਰੈਡਿਟ ਸਟੋਨ ਰੋਡ ਵਾਹਨ ਦੇ ਵਿੱਚ, ਉੱਥੋਂ ਅਸੀਂ ਤੁਹਾਡੇ ਨਾਲ ਲਾਈਵ ਜੁੜੇ ਆ। ਬਹੁਤ ਜਲਦੀ ਇਹ ਕਲਿੱਪ ਤੁਹਾਨੂੰ ਵੱਖੋ ਵੱਖਰੇ ਇੰਟਰਨੈਟ ਪਲੇਟਫਾਰਮ ਤੇ ਵੀ ਮਿਲੂਗੀ। ਇਸ ਵੇਲੇ ਤੁਸੀਂ ਸਾਨੂੰ IPTV ਤੇ ਦੇਖ ਰਹੇ ਹੋ। ਦੱਸ ਦਈਏ ਕਿ ਇਹ ਪਾਰਟੀ ਰਾਜਵੀਰ ਜੀ ਕਿਸ ਸੰਦਰਭ ਦੇ ਵਿੱਚ?
ਬਿਲਕੁਲ ਜੀ, ਇਹ ਕ੍ਰਿਸਮਸ ਦਾ ਡਿਨਰ ਆ ਜਿਹੜਾ ਉਹ ਰੱਖਿਆ ਗਿਆ ਸੁਖਰਾਜ ਕੰਗ ਉਹਨਾਂ ਵੱਲੋਂ। ਸੁਖਰਾਜ ਜੀ, ਇੱਧਰ ਸੁਖਰਾਜ ਜੀ ਨੂੰ ਆਪਾਂ
ਹਾਂ ਬਿਲਕੁਲ ਜੀ, ਇਸ ਵੇਲੇ ਲਾਈਵ ਹੋ ਚੁੱਕੇ ਆ ਸੁਖਰਾਜ ਜੀ।
ਇਹ ਆਪ ਵੀ ਚਾਹ ਪੀ ਰਿਹਾ ਤੇ ਸਾਨੂੰ ਵੀ ਚਾਹ ਪਿਲਾ ਰਿਹਾ। ਆਜੋ ਸਰਦਾਰ ਜੀ। ਇਹ ਸੁਖਰਾਜ ਕੰਗ ਹੋਣੀ ਹੈ, ਇਹਨਾਂ ਨੇ ਬਹੁਤ ਮਿਹਨਤ ਕਰਕੇ ਸਵੀਟ ਮਹਿਲ ਤੋਂ ਸ਼ੁਰੂਆਤ ਕੀਤੀ ਆ ਤੇ ਅੱਜ ਇਸ ਬੈਂਕਟ ਹਾਲ ਦੇ ਵਿੱਚ ਖੜੇ ਆ, ਇਸ ਕਨਵੈਨਸ਼ਨ ਸੈਂਟਰ ਦੇ ਵਿੱਚ ਖੜੇ ਆ। ਸੋ ਮਿੱਤਰ ਦੋਸਤ ਸਾਰੇ ਇਕੱਠੇ ਹੋਏ ਆ, ਕ੍ਰਿਸਮਸ ਦਾ ਡਿਨਰ ਆ ਜਿਹੜਾ ਉਹ ਇੰਜੋਏ ਕਰ ਰਹੇ ਆ।
ਜੀ।
ਸੁਖਰਾਜ ਬਾਈ ਜੀ, ਪਹਿਲਾਂ ਤਾਂ ਧੰਨਵਾਦ, thank you very much, ਤੁਸੀਂ ਸਾਰਿਆਂ ਨੂੰ ਫਿਰ ਇਕੱਠੇ ਕੀਤਾ ਇੱਕ ਮਿੰਟ।
ਰਾਜਵੀਰ ਭਾਈ, ਤੁਹਾਨੂੰ ਸਾਰੇ ਭਰਾਵਾਂ ਸਤਿ ਸ੍ਰੀ ਅਕਾਲ। ਤੇ ਤੁਸੀਂ ਆਏ, ਸਾਰਾ welcome ਆ, ਆਪਾਂ ਧੰਨਵਾਦ ਕਰਦੇ ਤੁਹਾਡਾ, ਤੁਸੀਂ ਪਹੁੰਚੇ ਤੇ ਟਾਈਮ।
ਸੁਖਰਾਜ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਅੱਜ ਜਿੰਨੇ ਮਿੱਤਰ ਮੰਡਲੀ ਸੀ, ਚੰਗੇ ਲੋਕ, ਚੰਗੀ ਸੋਚ ਵਾਲੇ ਲੋਕ ਅੱਜ ਇੱਥੇ ਇਕੱਠੇ ਕੀਤੇ ਆ, ਜਿੱਥੇ ਤੁਹਾਨੂੰ ਵਧਾਈ ਦਿੰਦੇ ਆ। ਤੇ ਠੰਡਾ ਦਾ ਠੰਡਾ ਮੌਸਮ ਵੀ ਆ ਗਿਆ। ਇਹ ਕ੍ਰਿਸਮਸ ਤੁਸੀਂ ਹਰ ਇੱਕ ਫੈਸਟੀਵਲ ਸੈਲੀਬ੍ਰੇਟ ਕਰਦੇ ਆ। ਪਿੱਛੇ ਜੇ ਨਾਰਥ ਅਮਰੀਕਾ ਦਾ ਸਾਡਾ ਸਭ ਤੋਂ ਵੱਡਾ ਦੀਵਾਲੀ ਮੇਲਾ ਲਾਇਆ, ਰੱਖੜੀਆਂ ਹੋਣ, ਦੀਵਾਲੀ ਆ ਜੇ, ਨਵਾਂ ਸਾਲ ਹੋਵੇ, ਲੋਹੜੀ ਆ ਜੇ, ਹਰ ਕਾਸੇ ਦੇ ਵਿੱਚ ਪਹਿਲ ਕਦਮੀ ਸੁਖਰਾਜ ਜੀ ਦੀ ਸਵੀਟ ਮਹਿਲ ਦੀ। ਅੱਜ ਤੁਸੀਂ ਕ੍ਰਿਸਮਸ ਵੀ ਸੈਲੀਬ੍ਰੇਟ ਕਰ, ਜਿਹੜਾ ਇੱਕ ਜੁੱਟਤਾ ਦਾ ਸੰਦੇਸ਼ ਦੇ ਰਹੇ ਹੋ, ਇਹ ਪ੍ਰੇਰਨਾ ਕਿੱਥੋਂ ਲੈ ਰਹੇ ਹੋ?
ਤੁਸੀਂ ਆਪਣੇ ਭਰਾਵਾਂ ਦੇ ਨਾਲ ਹੀ ਆ, ਦਰਸ਼ਨ ਬਾਈ ਹਰੀ ਸਾਰੇ ਤੇ ਬਾਕੀ ਸਾਰੇ ਆਪਾਂ ਕਹਿੰਦੇ ਇਕੱਠ ਦਾ ਹੀ ਫਾਇਦਾ, ਜੇ ਸਾਰੇ ਇਕੱਠੇ ਰਹਿੰਦੇ ਉਹਦੇ 'ਚ ਹੀ ਆ, ਇੱਕ ਹੀ ਬਰਕਤ ਹੁੰਦੀ ਆ।
ਜੀ
ਇੰਨਾ ਚਲੋ ਆਪਾਂ ਮਿਲ ਲੈਂਦੇ ਸਾਰੇ ਭੈਣ ਭਰਾ ਹੁਣ, ਤੇ ਸਾਰੇ ਬਿਜੀ ਆ, ਕੋਈ ਟਾਈਮ ਤਾਂ ਹੈ ਨਹੀਂ ਕਿਸੇ ਕੋਲੇ, ਇੱਕ ਬਹਾਨੇ ਨਾਲ ਇਕੱਠੇ ਹੋ ਜਾਂਦਾ ਗੁਰਪ੍ਰੀਤ।
ਜੀ ਬਿਲਕੁਲ, ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਇਸ ਵੇਲੇ ਲਾਈਵ ਕਰ ਰਹੇ ਹਾਂ। ਦਰਸ਼ਨ ਬਾਈ ਜੀ, ਤੁਸੀਂ ਸਾਡੇ ਨਾਲ ਹੋ ਇਸ ਵੇਲੇ। ਤੁਹਾਡੀ ਯਾਰੀ ਬੜੀ ਗੂੜੀ ਹੈ, ਤੁਹਾਡੀ ਰਿਸ਼ਤੇਦਾਰੀ ਕੀ ਯਾਰੀ ਹੈ?
ਯਾਰੀ ਵੀ ਹੁਣ ਤਾਂ ਰਿਸ਼ਤੇਦਾਰੀ ਨੂੰ ਵੀ ਗਾਂਹ।
ਜੀ, ਕਿਉਂਕਿ ਉਮਰਾਂ ਦਾ ਵਕਫਾ ਮੈਨੂੰ ਲੱਗਦਾ ਰਾਜਵੀਰ ਬਾਈ ਹੋ ਸਕਦਾ ਸ਼ਾਇਦ, ਹਨਾ?
ਹਾਂ।
ਪਰ ਤੁਸੀਂ ਸਾਡੇ ਸਾਰਿਆਂ ਦੇ ਮੈਨੂੰ ਲੱਗਦਾ ਸੀਨੀਅਰ ਵੀ ਹੋ, ਸਾਨੂੰ ਘੂਰਦੇ ਵੀ ਹੋ, ਸਿਖਾਉਂਦੇ ਵੀ ਹੋ। ਸੁਖਰਾਜ ਜੀ ਨੇ ਜਿਹੜਾ ਇਹ ਪਰਉਪਕਾਰ ਐਡਾ ਉਪਰਾਲਾ ਕੀਤਾ, ਕੀ ਕਹੋਗੇ?
ਇਹਦੇ ਤਾਂ ਯਾਰ ਦੇਣੇ ਕੋਈ ਜਦੋਂ ਦਾ 5-6 ਸਾਲ ਦੇ ਮਿਲੇ ਆ।
ਜੀ
ਲਵਲੀ ਹੁਣਾਂ ਨੂੰ ਵੱਧ ਮੈਨੂੰ ਤਾਂ ਲੱਗਦਾ ਵੀ ਇਹ ਲਵਲੀ ਹੁਣੀ ਭਰਾ ਮੇਰੇ ਛੋਟੇ, ਉਮਰ ਦਾ ਤਾਂ ਫਰਕ ਹੈਗਾ ਪਰ ਇੰਨਾ ਜ਼ਿਆਦਾ ਪਿਆਰ।
ਜੀ ਜੀ ਜੀ
ਬਾਕੀ ਕੋਈ ਵੀ ਫੰਕਸ਼ਨ ਹੋਵੇ ਮਹੀਨੇ ਦੋ ਮਹੀਨੇ ਇਹਨੇ ਇਕੱਠੇ ਕਰਨਾ ਹੀ ਆ ਸਾਰੇ ਬੰਦੇ ਬਈ ਜ਼ਰੂਰ।
ਜੀ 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 ਬਿਲਕੁਲ
ਬਸ ਬਹੁਤ ਬਾਕੀ ਇਹਨਾਂ ਨੂੰ ਵੀ ਬਜ਼ੁਰਗਾਂ ਤੋਂ ਮਿਲੀ ਹੋਈ ਆ ਤੇ ਵੀ ਸਾਰੇ ਭੈਣ ਭਾਈ ਖਾਨਦਾਨੀ ਤੁਰੀ ਆਉਂਦੀ ਆ ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਜਾਣੀ ਦੀ ਇਹਦੀ ਦੇਣ ਆ, ਸਾਰਿਆਂ ਨੂੰ ਇਕੱਠੇ ਕਰਨ ਦੀ ਇਹੀ ਉਪਰਾਲਾ ਕਰਦਾ।
ਜੀ। ਤੇ ਖਾਨਦਾਨੀ ਜਿਹਾ ਕੰਮ ਹੈ, ਗਾਂਹ ਕੈਰੀ ਕਰ ਰਹੇ ਨੇ। ਜੀ ਜੀ ਜੀ। ਅੱਜ ਫਿਰ ਜਿਹੜੇ ਜਿਹੜੇ ਸਾਡੇ ਸੱਜਣ ਆਏ ਨੇ, ਸੁਖਰਾਜ ਜੀ ਨੇ ਇਨਵਾਈਟ ਕੀਤੇ ਨੇ, ਰਾਜਵੀਰ ਜੀ, ਸਾਰਿਆਂ ਨਾਲ ਆਪਾਂ ਗੱਲਬਾਤ, ਆਜੋ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ ਬਾਈ, ਉਹਨਾਂ ਨਾਲ ਵੀ ਕਰਨੀ ਗੱਲਬਾਤ।
ਸਾਡੇ ਇੱਧਰ ਬਾਈ ਕਾਕਾ, ਅੱਧੀ ਕਮਿਊਨਿਟੀ ਇਹਨਾਂ ਨੂੰ ਬਾਈ ਕਾਕੇ ਦੇ ਨਾਂ ਤੋਂ ਜਾਣਦੀ ਆ, ਅੱਧੇ ਇਹਨਾਂ ਨੂੰ ਬਾਈ ਪ੍ਰੀਤ ਤੋਂ ਜਾਣਦੇ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸੋ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਇੱਥੇ ਲੈ ਕਰ, ਇੱਥੇ ਖੜਾ ਬੰਦਾ ਕੋਲ।
ਇਸ ਵੇਲੇ ਗਾਉਂਦਾ PUNJAB ਰੇਡੀਓ ਤੇ ਅਸੀਂ ਲਾਈਵ ਹਾਂ ਬਿਲਕੁਲ, ਤੇ ਇਹ ਵੀਡੀਓ ਕਲਿੱਪਾਂ ਤੁਹਾਨੂੰ ਵੱਖੋ ਵੱਖਰੇ ਸੋਸ਼ਲ ਮੀਡੀਆ ਤੇ ਵੀ ਮਿਲਣਗੀਆਂ। ਤੁਸੀਂ ਅੱਜ ਪਹੁੰਚੇ ਹੋ ਇੱਥੇ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ, ਜਿੱਥੇ ਅਸੀਂ ਲਾਈਵ ਕਰ ਰਹੇ ਹਾਂ।
Thank you ਬਾਈ ਜੀ, thank you. ਸੁੱਖੇ ਬਾਈ ਆਜੋ।
ਜੀ, ਅਸੀਂ ਤਾਂ ਸਿਰਫ ਲਾਈਵ ਕਰ ਰਹੇ ਹਾਂ, ਪਰ ਤੁਹਾਨੂੰ ਜਿਹੜਾ ਲਾਈਵ ਦੇਖਣ ਦਾ, ਗੱਲਾਂ ਬਾਤਾਂ ਸੁਣਨ ਦਾ ਮੌਕਾ ਮਿਲਿਆ, ਇਹ ਸਾਰਾ ਉਪਰਾਲਾ ਕੀਤਾ ਗਿਆ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ?
ਆ ਜਾਓ ਇੱਧਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਂ ਪਹਿਲਾਂ ਤਾਂ ਗਾਉਂਦਾ PUNJAB ਦਾ ਜੀ ਬਹੁਤ ਰਿਣੀ ਹੈ, ਕਿਉਂਕਿ ਮੈਂ ਓਲਡ ਇਹਨਾਂ ਦਾ ਫੈਨ ਆ, BASSI ਸਾਹਿਬ ਦਾ, ਤੁਹਾਡੇ ਚੈਨਲ ਦਾ, ਠੀਕ ਹੈ ਜੀ।
ਜੀ ਜੀ ਜੀ
ਤੇ ਆਪਣਾ ਸੁੱਖਾ ਬਾਈ ਜੀ, ਅੱਜ ਇਹਨਾਂ ਦੇ ਸੈਂਟਰ ਦੇ ਵਿੱਚ ਜਿਹੜੇ ਸਾਡੀ ਕਬੂਤਰਬਾਜੀ ਦਾ ਕਲੱਬ ਹੈ, ਰਾਉਣ ਕਲੱਬ, ਜਾਂ ਹੋਰ ਜਿਹੜੇ ਮੁੰਡੇ ਸ਼ੌਂਕੀ ਆ, ਮਨਪ੍ਰੀਤ ਹੋਰੀ ਆ, ਬਾਈ ਸੁੱਖੀ ਹੋਰੀ, ਜਿਹਨੇ ਸਾਰੇ ਇਕੱਠੇ ਹੋਏ ਆ, ਕ੍ਰਿਸਮਸ ਪਾਰਟੀ ਚੱਲ ਰਹੀ ਹੈ।
ਜੀ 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 ਜੀ
ਮੈਨੂੰ ਬਹੁਤ ਵਧੀਆ ਲੱਗ ਰਿਹਾ। ਬਾਕੀ ਤੁਸੀਂ ਸਿੱਧੂ ਸਾਹਿਬ, ਤੁਸੀਂ ਸਿੱਧੂ ਹੋ, ਮੈਂ ਸਿੱਧੂ ਹਾਂ, ਤੇ ਬਹੁਤ ਵਧੀਆ ਲੱਗ ਰਿਹਾ।
ਜੀ ਜੀ।
ਤੇ BASSI ਸਾਹਿਬ ਨੂੰ ਮੈਂ ਕਹਿੰਦਾ, BASSI ਸਾਹਿਬ ਦੀ ਅਸੀਂ ਮਿਸ ਕਰ ਰਹੇ ਜੀ।
ਤੁਹਾਡੀ ਵੀ ਮੰਗ ਪੂਰੀ ਕਰਾਂਗੇ। ਤੁਸੀਂ ਮੈਨੂੰ ਔਨ ਏਅਰ ਵੀ ਦੱਸ ਰਹੇ ਹੋ, ਆਫ ਏਅਰ ਵੀ ਦੱਸ ਰਹੇ ਹੋ। ਇੱਕ ਮੈਂ ਹੁਣੇ ਹੀ ਸਾਡੇ ਮਨਪ੍ਰੀਤ ਜੀ ਜਿਹੜੇ ਸਾਰਾ ਸਾਡਾ ਬੈਕ ਐਂਡ ਤੇ ਸਾਰਾ ਕੰਮ ਹੈਂਡਲ ਕਰਦੇ ਆ, ਮੈਂ ਇਹਨਾਂ ਤੋਂ ਡੇਟ ਲੈ ਚੁੱਕਿਆ, ਆਪ ਜੀ ਦੀ ਇੱਕ ਮੀਟਿੰਗ ਫਿਕਸ ਕਰਾਈ ਜਾ ਰਹੀ ਹੈ ਜੀ। ਸੋ ਤੁਸੀਂ ਵੀ ਆਪਣਾ ਬਿਜ਼ਨਸ ਪ੍ਰਮੋਟ ਕਰਾਉਣਾ ਹੈ, ਕੋਈ ਥਾਟ ਚੰਗਾ ਤੁਹਾਨੂੰ ਆਉਂਦਾ ਹੈ, ਕਿਉਂਕਿ BASSI ਸਾਹਿਬ 1982 ਤੋਂ ਲੈ ਕੇ ਲਗਾਤਾਰ ਕਮਿਊਨਿਟੀ ਦੀ ਸੇਵਾ 'ਚ ਨੇ, ਤੇ ਤੁਸੀਂ ਕੋਈ ਹੋਰ ਐਡ ਆਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਨਪ੍ਰੀਤ ਜੀ ਕੋਲੇ ਨਾਂ ਲਿਖਾ ਸਕਦੇ ਹੋ।
ਸ਼ੋਰ ਜੀ, ਸ਼ੋਰ।
ਕਾਕਾ ਜੀ, ਤੁਸੀਂ ਵੀ ਇਹਨਾਂ ਕੋਲ ਨਾਂ ਲਿਖਾਉਣਾ।
ਨਹੀਂ, ਦੇਖੋ, ਜਿਹੜੇ ਆਪਣਾ ਗਾਉਂਦਾ PUNJAB ਹੈ ਨਾ ਰੇਡੀਓ ਪ੍ਰੋਗਰਾਮ ਜਾਂ ਟੀਵੀ ਹੁਣ ਚੱਲ ਰਿਹਾ, ਇਹ ਸਾਰਿਆਂ ਨਾਲੋਂ ਪੁਰਾਣਾ ਇੱਥੋਂ ਦਾ TORONTO ਦਾ ਪਪੂਲਰ ਸਟੇਸ਼ਨ ਵੀ ਰਿਹਾ, ਰੇਡੀਓ ਵੀ ਰਿਹਾ।
ਜੀ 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 ਜੀ
BASSI ਸਾਹਿਬ ਨੇ ਜਿਹੜੇ ਚੰਗੇ ਚੰਗੇ ਵਧੀਆ ਸ਼ੋਅ ਕਰਾਏ ਆ, ਜਿਹੜੇ ਬੰਦਿਆਂ ਨੂੰ ਵੀਜ਼ਾ ਨਹੀਂ ਸੀ ਮਿਲਦਾ ਤੇ ਜਿਹੜੇ BASSI ਸਾਹਿਬ ਨੇ ਸਪਾਂਸਰ ਕਰਤੇ ਤੇ ਉਹਨਾਂ ਨੂੰ ਵੀਜ਼ਾ ਮਿਲਿਆ, ਇੱਥੇ ਉਹ ਆ ਕੇ।
ਜੀ ਜੀ ਜੀ। ਤੁਸੀਂ ਜਿੱਥੇ BASSI ਸਾਹਿਬ ਦੀ ਇੰਨੀ ਤਾਰੀਫ ਕਰ ਰਹੇ ਹੋ, ਮੈਨੂੰ ਲੱਗਦਾ ਇਹਨਾਂ ਦੀ ਜ਼ੁਬਾਨੀ ਰਾਜਵੀਰ ਜੀ ਉਹ ਆਪਾਂ ਗਾਣਾ ਵੀ ਸੁਣੀਏ ਕਿ ਭੱਜ ਕੇ ਪਤਾ ਨਹੀਂ ਵੀਜ਼ਾ ਲੱਗਦਾ ਕਹੇ JOGINDERBASSI ਦੇ ਦੋ ਬੋਲ ਹੋ ਜਾਣ।
ਹਾਂ, ਆਪਣੇ ਖੈਰ ਗੀਤ ਤਾਂ ਮੈਨੂੰ ਆਉਂਦਾ, ਆਪਣੇ ਮੁੰਡੇ ਯਾਰ ਦੋਸਤ ਆ ਆਪਣੇ ਜਿਹੜੇ ਪਿਛਲੀ ਵਾਰੀ ਵੀ ਸੀਗੇ ਹੈਂ।
ਜੀ
ਸਿੱਖ ਦਾ ਉਤਲਾ ਮਾਨ
ਹਾਂ,
ਜੀ ਬਿਲਕੁਲ, ਜਗਦੇਵ ਮਾਨ ਨੂੰ, ਉਹਨਾਂ ਨੂੰ ਵੀ
ਜਗਦੇਵ ਮਾਨ।
ਜਗਦੇਵ ਮਾਨ, ਜਗਦੇਵ ਮਾਨ।
ਆਪਾਂ ਯਾਦ ਕਰਨਾ ਚਾਹਾਂਗੇ ਸਰ। ਜੀ
ਮੈਂ ਤੁਹਾਨੂੰ ਇਹ ਦੱਸਦਾ ਵੀ ਹਰਿੰਦਰ ਸੰਧੂ ਆ ਫਰੀਦਕੋਟ ਤੋਂ, ਸਾਰੇ ਹੀ ਜਾਣਦੇ ਆ ਮਾਸਟਰ ਜੀ।
ਜੀ ਜੀ ਮਾਸਟਰ ਜੀ, ਹਾਂ ਹਾਂ
ਤੇ ਉਹਨਾਂ ਨੂੰ ਕਿਸੇ ਇੱਥੋਂ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਸਪਾਂਸਰ ਕਰਵਾਇਆ, ਉਹਨੂੰ ਵੀਜ਼ਾ ਨਹੀਂ ਲੱਗਿਆ।
ਜੀ ਜੀ ਜੀ
ਫੇਰ ਸਪਾਂਸਰ ਕਰਾਇਆ ਇੱਥੋਂ ਦੇ ਜਿਹੜੇ ਮੇਨ ਸ਼ੋਅ ਹੁੰਦੇ ਆ ਕੰਪੀਟੀਸ਼ਨ ਦੇ ਵਿੱਚ, ਫੇਰ ਉਹ ਵੀਜ਼ਾ ਨਹੀਂ ਲੱਗਿਆ।
ਹੂੰ ਜੀ ਜੀ ਹੂੰ ਹੂੰ
ਫੇਰ ਉਦੋਂ ਜਗਰਾਜ ਖੋਸਾ 88.9 ਤੇ ਬੱਸ ਇਹਦਾ ਪ੍ਰੋਗਰਾਮ ਚੱਲਿਆ, ਰਾਤ ਨੂੰ ਚੱਲਦਾ ਸੀ 12 ਤੋਂ ਲੈ ਕੇ ਸਵੇਰੇ 4 ਵਜੇ ਤੱਕ।
ਜੀ ਬਿਲਕੁਲ ਜੀ
ਇਹ ਆਪਣਾ ਜੀ ਝੁੱਟੀ, ਆਪਣਾ ਜਗਰਾਜ ਖੋਸੇ, ਸਾਰੇ ਉਦੋਂ ਹੁੰਦੇ ਸੀਗੇ, ਸ਼ਾਇਦ ਤੁਸੀਂ ਜਾਣਦੇ ਆ ਸਾਰੇ ਬੰਦਿਆਂ ਨੂੰ।
ਜੀ ਜੀ
ਤੇ ਜਦੋਂ BASSI ਸਾਹਿਬ ਸ਼ੋਅ ਸੀ, ਉਦੋਂ ਵੰਡਰਲੈਂਡ ਕਰਾਉਂਦੇ ਹੁੰਦੇ ਸੀਗੇ।
ਜੀ
ਤੇ ਮੈਂ BASSI ਸਾਹਿਬ ਨੂੰ ਕਿਹਾ, ਮੈਂ BASSI ਸਾਹਿਬ ਵੀ ਆਪਣਾ ਨਾ ਫੈਮਿਲੀ ਮੈਂਬਰ ਹੈ ਹਰਿੰਦਰ ਸੰਧੂ, ਤੇ ਤੁਸੀਂ ਉਹਨਾਂ ਨੂੰ ਵੀਜ਼ਾ ਲਵਾ ਕੇ ਦਿਓ।
ਜੀ ਹੂੰ ਹੂੰ
ਉਹ ਮੈਨੂੰ ਕਹਿੰਦੇ ਵੀ ਉਹ ਫਲਾਣੇ ਸ਼ੋਅ ਦੇ ਵਿੱਚ ਦੋ ਵਾਰ ਪ੍ਰਮੋਟ ਹੋਇਆ ਵੀਜ਼ਾ। ਮੈਂ ਕਿਹਾ ਹਾਂ ਜੀ ਹੋਇਆ।
ਹਾਂਜੀ
ਕਹਿੰਦੇ ਫਿਰ ਮੈਂ ਨਹੀਂ ਕਰਨਾ।
ਹਾਂਜੀ
ਮੈਂ ਕਿਹਾ ਸਵਾਦ ਤਾਂ ਫੇਰ ਹੈ BASSI ਸਾਹਿਬ, ਤੁਸੀਂ ਉਹਨੂੰ ਵੀਜ਼ਾ ਲਵਾ ਕੇ ਦਿਓਗੇ ਤਾਂ ਸਵਾਦ ਤਾਂ ਫੇਰ ਆਉਂਦਾ।
ਜੀ
ਮੈਨੂੰ ਕਹਿੰਦੇ ਵੀ ਉਹ ਕਿਸੇ ਪਾਸੇ ਖੱਬੇ ਸੱਜੇ ਨਹੀਂ ਭੱਜੂਗਾ। ਮੈਂ ਕਿਹਾ ਮੇਰੀ ਜ਼ਿੰਮੇਵਾਰੀ ਹੈ।
ਜੀ ਜੀ
ਚੰਡੀਗੜ੍ਹ ਤੋਂ ਤੁਸੀਂ ਜਾਣਦੇ ਹੋ, ਮੇਰਾ ਨਾਂ ਤਾਂ ਭੁੱਲ ਗਿਆ, ਵੀ ਜਿਹੜੇ ਇਹਨਾਂ ਦੇ ਸਾਰੇ ਕਾਗਜ਼ ਪੱਤਰ ਤਿਆਰ ਕਰਵਾਉਂਦਾ ਹੁੰਦਾ ਸੀਗਾ ਸ਼ੋਅ ਦੇ ਵਾਸਤੇ ਮੋਹਾਲੀ ਚੰਡੀਗੜ੍ਹ ਤੋਂ ਸੀ ਮੁੰਡਾ।
ਓਕੇ
ਉਹਨਾਂ ਨੂੰ ਖੜੇ ਪੈਰ ਸਿਰਫ 2 ਦਿਨ ਪਹਿਲਾਂ ਫਰੀਦਕੋਟ ਭੇਜਿਆ।
ਜੀ ਜੀ
ਸੰਧੂ ਸਾਹਿਬ ਨਾਲ ਗੱਲਬਾਤ ਨਹੀਂ ਸੀ ਹੋਈ।
ਜੀ
ਉੱਥੇ ਜਾ ਕੇ ਉਹ ਸੰਧੂ ਸਾਹਿਬ ਨੂੰ ਵੀਜ਼ਾ ਨਾ ਦੇਣ, ਪਾਸਪੋਰਟ ਨਾ ਦੇਣ।
ਜੀ ਜੀ
ਮੈਨੂੰ ਬੱਸ ਉਹਦਾ ਫੋਨ ਆਇਆ ਕਿ ਪਾਸਪੋਰਟ ਨਹੀਂ ਦਿੰਦਾ।
ਹੂੰ
ਮੈਂ ਹਰਿੰਦਰ ਸੰਧੂ ਨੂੰ ਫੋਨ ਕੀਤਾ, ਮੈਂ ਪਾਸਪੋਰਟ ਦੇ ਦੇ। ਕਹਿੰਦਾ ਯਾਰ 6 ਤੋਂ 7 ਮੋਹਰਾਂ ਮੇਰੀਆਂ ਲੱਗ ਗਈਆਂ ਰਿਫਿਊਜ਼ਲ ਦੀਆਂ ਕੈਨੇਡਾ ਦੀਆਂ, ਮੈਨੂੰ ਹੋਲ ਆਫ ਲਾਈਫ, ਇਹ ਟਰੂ ਸਟੋਰੀ ਹੈ, ਪਾਇਓ ਤੁਸੀਂ ਵੀ ਮੈਨੂੰ ਵੀਜ਼ਾ ਨਹੀਂ ਮਿਲਣਾ।
ਜੀ ਜੀ ਜੀ।
ਮੈਂ ਕਿਹਾ ਤੂੰ ਪਾਸਪੋਰਟ ਦੇ ਤੇ ਆਪਦਾ ਚਾਦਰਾ ਬੰਨ ਕੇ ਤੇ ਚੰਡੀਗੜ੍ਹ ਮੋਹਾਲੀ
ਚਾਦਰਾ ਬੰਨੇ ਬਣਾਏ ਤੇਰੇ ਏਅਰਪੋਰਟ ਸੱਦ ਲਿਆ।
ਮੈਂ ਉੱਥੇ ਪਹੁੰਚ ਜੀ।
ਜੀ
ਉਹਦਾ ਪਾਸਪੋਰਟ ਦਵਾਇਆ।
ਜੀ
ਦੂਜੇ ਦਿਨ ਇਹ ਸਾਰੇ ਜਿਹੜੇ ਕਲਾਕਾਰ ਸਪਾਂਸਰ ਕੀਤੇ BASSI ਸਾਹਿਬ ਨੇ, ਉੱਥੇ ਇੰਟਰਵਿਊ ਸੀ ਚੰਡੀਗੜ੍ਹ।
ਜੀ
ਸੰਧੂ ਸਾਹਿਬ ਨੂੰ ਭੇਜਿਆ। ਸੰਧੂ ਸਾਹਿਬ ਨੂੰ ਕਿਹੜਾ ਮੇਰਾ ਵੀਜ਼ਾ ਲੱਗਣਾ।
ਜੀ
ਇਹ ਉਹੀ ਆਪਦੀ ਗੱਡੀ ਲੈ ਕੇ, ਡਰਾਈਵਰ ਲੈ ਕੇ ਹਰਿੰਦਰ ਸੰਧੂ ਉੱਥੇ ਪਹੁੰਚ ਗਿਆ।
ਜੀ
ਉੱਥੇ ਪਹੁੰਚ ਗਿਆ ਤੇ ਜਦੋਂ ਉੱਥੋਂ ਗਰੁੱਪ ਵੀਜ਼ਾ ਲੱਗਿਆ ਤੇ ਮੈਨੂੰ ਉੱਥੋਂ ਉਹਨੇ ਫੋਨ ਕੀਤਾ, ਕਹਿੰਦਾ ਬਾਈ ਜੀ ਵੀਜ਼ਾ ਲੱਗ ਗਿਆ ਤੇ BASSI ਸਾਹਿਬ ਨੇ ਅਨਾਉਂਸ ਐਡ ਕਰਤੀ ਤੇ ਇੱਥੇ ਲੋਕੀ ਸੱਚ ਨਹੀਂ ਸੀ ਮੰਨਦੇ।
ਜੀ ਹੂੰ
ਜਿਹੜੇ ਉਹਨਾਂ ਦੇ ਅੱਜ ਚਹੇਤੇ ਬਣੇ ਫਿਰਦੇ ਆ ਕੁਝ ਬੰਦੇ, ਉਹਨਾਂ ਨੂੰ ਮੈਂ ਦੱਸਿਆ।
ਜੀ। ਉਹਨਾਂ ਨੂੰ ਸਾਰੀ ਕਮਿਊਨਿਟੀ ਪਿਆਰ ਕਰਦੀ ਹੈ।
ਹਾਂ, ਮੈਂ ਉਹਨੂੰ ਮੈਂ ਦੱਸਿਆ।
ਜੀ
ਉਹ ਕਹਿਣਾ ਅਸੀਂ ਸੰਧੂ ਸਾਹਿਬ ਦਾ ਵੀਜ਼ਾ ਲੱਗ ਗਿਆ, ਉਹ ਕੈਸ਼ਟਾ ਲਾ ਕੇ ਪਹੁੰਚ ਗਏ।
ਜੀ ਜੀ
ਜਾਣੀ ਕਹਿਣ ਦਾ ਮਤਲਬ ਜਿਹੜੇ BASSI ਸਾਹਿਬ ਕਹਿੰਦੇ ਆ ਨਾ, ਉਹ ਕਰਕੇ ਵਿਖਾਇਆ।
ਜੀ। ਮੱਠੀ ਜੀ ਨਾਰਾਜ਼ਗੀ ਹੈ ਤੁਹਾਡੇ ਨਾਲ ਸਾਡੀ, ਪਤਾ ਕਾਹਦੀ?
ਇਹ ਨਾਰਾਜ਼। ਹਾਂ ਹਾਂਜੀ ਹਾਂਜੀ।
ਤੁਸੀਂ ਸਾਰੀ ਕਹਾਣੀ ਯਾਦ ਰੱਖੀ। ਕਿਹੜੇ ਸਾਲ ਦੀ ਗੱਲ ਹੈ?
ਇਹ ਬਾਈ ਜੀ ਮੇਰੇ ਖਿਆਲ ਰਾਉਂਡ 2000 ਦੇ ਲਗਭਗ।
2000 ਦੀ 25 ਸਾਲ ਪੁਰਾਣੀ ਗੱਲ ਤੁਹਾਡੇ ਯਾਦ ਹੈ।
ਹਾਂ
ਤੇ ਤੁਹਾਨੂੰ ਮੈਂ ਮਿੰਟ 25 ਦਿੱਤੇ, ਤੁਹਾਨੂੰ ਉਹ ਗਾਣਾ ਤੁਹਾਡੇ ਤੋਂ ਸੁਣਨਾ, ਤੁਸੀਂ ਗਾਣਾ ਸੁਣੋ, ਅਸੀਂ ਸੁਣਾਂਗੇ ਵੀ ਭੱਜ ਕੇ ਵੀਜ਼ਾ ਲੱਗਦਾ ਕਹੇ JOGINDERBASSI ਨੂੰ।
ਹਾਂਜੀ। ਕਿਹੜਾ ਜੀ? ਨਹੀਂ ਉਮਰ ਜਾ।
ਨਹੀਂ, ਤੁਸੀਂ ਯਾਦ ਰਾਜਵੀਰ ਦੀ ਲਿਰਿਕਸ ਕੱਢ ਕੇ ਦਿਓ।
YouTube ਤੋਂ ਕੱਢ।
ਆਓ ਆਪਾਂ ਗਾਂ ਕਰਦੇ ਹਾਂ ਜੀ। ਸੋ ਇਹ ਹਾਸੇ ਠੱਠੇ, ਇਹ ਯਾਦਾਂ ਜੀ ਇਹਨਾਂ ਨੇ ਜਿਹੜੀਆਂ ਸਾਨੂੰ ਦੱਸੀਆਂ। ਸੋ ਇੱਧਰ ਬਾਈ ਲਵਲੀ ਹੋਣੀ ਸਾਡੇ ਕੋਲੇ ਪਹੁੰਚੇ, ਬਾਈ ਧਨਵੰਤ, ਹੋਰ ਵੀ ਸੱਜਣ ਬੇਲੀ ਇੱਥੇ ਪਹੁੰਚੇ ਨੇ। ਬਾਈ ਜੀ, ਇਸ ਵੇਲੇ ਆਪਾਂ ਟੀਵੀ ਤੇ ਲਾਈਵ ਪ੍ਰੋਗਰਾਮ ਜਾ ਰਿਹਾ ਜੀ। ਸੋ ਤੁਸੀਂ ਪਾਰਟੀ ਤੇ ਪਹੁੰਚੇ, ਤੁਹਾਡਾ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ। ਤੁਹਾਡੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਜੀ। ਕੀ ਕਹਿੰਦੇ ਹੋ ਬਾਈ ਜੀ ਤੁਸੀਂ ਇਹ ਪਾਰਟੀ ਅੱਜ ਜਿਹੜੀ ਰੱਖੀ ਗਈ ਇਹਦੇ ਬਾਰੇ?
ਪਾਰਟੀ ਬਾਈ ਕ੍ਰਿਸਮਸ ਦੀ ਆ, ਸੁੱਖੇ ਬਾਈ ਵੱਲੀ ਸਪਾਂਸਰ ਆ ਸਾਰੀ, ਕਰ ਰਹੇ ਆ ਇੰਜੋਏ ਸਾਰੇ ਕਲੱਬ।
ਜੀ ਜੀ। ਤੇ ਜਿੰਨਾ ਵੀ ਆਉਣ ਜਾਣ ਦਾ ਟਰੈਵਲ ਦਾ ਪ੍ਰਬੰਧ ਕੀਤਾ ਗਿਆ ਲਵਲੀ ਆਟੋ ਵੱਲੋਂ ਕੀਤਾ ਗਿਆ। ਮੈਂ ਦੱਸ ਦਿੰਦਾ, ਸਾਡਾ ਲਵਲੀ ਬਾਈ ਥੋੜਾ ਜਿਹਾ ਜੱਗ ਜਾਂਦਾ ਬੋਲਣ ਲਈ, ਸਾਡਾ ਵੱਡਾ ਭਰਾ ਜੀ ਸਾਨੂੰ ਦੱਸਦਾ। ਤੁਸੀਂ ਵੀ ਪਹੁੰਚੇ, ਤੁਹਾਡਾ ਵੀ ਸਵਾਗਤ ਹੈ ਬਾਈ ਧਨਵੰਤ। ਧਨਵੰਤ ਜੀ, ਮੈਂ ਤੁਹਾਡੇ ਟਿਕਟੋਕਾਂ ਦਾ ਬਹੁਤ ਵੱਡਾ ਫੈਨ ਆ ਜੀ। ਕਈ ਇਹ ਗਰਮੀ ਕਰਨੀ ਹੋਵੇ ਸੋਸ਼ਲ ਮੀਡੀਆ ਤੇ ਬਾਈ ਧਨਵੰਤ ਕਰ ਦਿੰਦਾ ਕਈ ਵਾਰੀ, ਪਰ ਮੋਹ ਇਹ ਰਹਿੰਦੇ ਉਹਦੇ ਕੋਲੋਂ ਸਾਰੇ ਇਕੱਠੇ ਹੀ ਆ, ਸਲਾਹ ਵੀ ਇੱਕ ਦੂਜੇ ਦੀ ਮੰਨਦੇ ਆ, ਪਰ ਗੱਲ ਖਿੱਚ ਕੇ ਰੱਖਦੇ, ਚੱਕ ਕੇ ਰੱਖਦੇ।
ਨਹੀਂ, ਉਹ ਤਾਂ ਮਨੋਰੰਜਨ ਆ ਯਾਰ।
ਮਨੋਰੰਜਨ ਮੈਂ ਵੀ ਮੰਨਦਾ, ਉਹਨੂੰ ਮਨੋਰੰਜਨ ਹੀ ਲਿਆ ਜਾਣਾ ਚਾਹੀਦਾ।
ਉਹ ਇੱਕ ਐਵੇਂ ਵੀ
ਪਰ ਮੈਂ ਡੈਡੀਕੇਸ਼ਨ ਦੇਖਦਾ ਹੁੰਦਾ ਜੀ, ਇੱਥੇ ਕੈਨੇਡਾ ਦੇ ਵਿੱਚ ਜਿਹੜੇ ਹਾਲਾਤ ਹੈ, ਲੋਕਾਂ ਕੋਲੇ ਸਮਾਂ ਹੈ ਨਹੀਂ ਕਿ ਘਰਦਿਆਂ ਕੋਲੇ ਹੀ ਬਹਿ ਜਾਣ, ਪਰ ਤੁਸੀਂ ਸਾਰਿਆਂ ਨੇ ਰਲ ਕੇ ਇੱਕ ਸ਼ੌਂਕ ਸਾਂਭਿਆ ਹੋਇਆ ਤੇ ਬੜਾ ਸਤਿਕਾਰ ਕਰਦੇ ਹੋ। ਕੀ ਕਹਿੰਦੇ ਹੋ ਵੀਰੇ ਤੁਸੀਂ?
ਕਈ ਤਾਂ ਯਾਰ ਵੀ ਇਹ ਕਹਿੰਦੇ ਵੀ ਵਧੀਆ ਸ਼ੌਂਕ ਹੁੰਦਾ, ਆਪਾਂ ਹੁਣ ਜਿਵੇਂ ਇਕੱਠੇ ਹੋ ਗਏ ਮਹੀਨੇ ਕੁ ਬਾਅਦ ਹੋਏ, ਤਾਂ ਬਾਕੀ ਆਪਣਾ ਪ੍ਰਧਾਨ ਸਾਹਿਬ ਸੁੱਖਾ ਕੰਗ, ਇਹ ਸਾਰਿਆਂ ਨੂੰ ਜੋੜ ਕੇ ਰੱਖਦਾ ਵੀ ਯਾਰ ਜੇ ਕਈ ਵਾਰ ਕੋਈ ਗੱਲਬਾਤ ਹੁੰਦੀ ਵੀ ਆ ਤੇ ਕਲੀਅਰ ਕਰਾ ਦਿੰਦਾ ਨਾ ਵੀ ਇਦਾਂ ਦੀ ਕੋਈ ਚੱਕਰ ਨਹੀਂ।
ਜੀ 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 ਜੀ। ਬਿਲਕੁਲ ਜੀ, ਬਿਲਕੁਲ
ਤੇ ਬਾਕੀ ਯਾਰ ਵੀ ਇਹ ਸ਼ੌਂਕ ਆ, ਜਿਵੇਂ ਆਪਾਂ ਬੰਦੇ ਨੂੰ ਟੈਨਸ਼ਨਾਂ ਆਪ ਹੀ ਨਹੀਂ ਮੁੱਕਦੀਆਂ ਹੋਰ।
ਜੀ ਜੀ ਬਿਲਕੁਲ ਜੀ, ਬਿਲਕੁਲ।
ਇੱਥੇ ਜਦੋਂ ਬੰਦਾ ਆਉਂਦਾ, ਕੰਮ ਕੁੰਮ ਕਰਵਾਉਂਦਾ ਤੇ ਵਧੀਆ, ਆਪਾਂ ਥਕਾਵਟ ਲੈ ਜਾਂਦੀ 10 ਮਿੰਟ।
ਇਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਇਸ ਵੇਲੇ ਆਪਾਂ ਇਸ ਰੂਪ ਦੇ ਵਿੱਚ ਲਾਈਵ ਆਪਾਂ ਟੀਵੀ ਤੇ ਜਾ ਰਹੇ ਹਾਂ। ਸੋ ਸੁਖਰਾਜ ਜੀ ਟੀਵੀ ਤੇ ਲਾਈਵ ਜਾ ਰਿਹਾ, ਤੁਹਾਨੂੰ ਵੀ ਇਹੀ ਚੈੱਕ ਕਰਾਈਏ ਤੇ ਆਕਾਸ਼ ਜੀ ਤੁਹਾਡੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਅਸੀਂ ਆਈ ਸਾਰਾ ਰਾਉਂਡ ਕਰਦੇ ਹਾਂ। ਸੋ ਬੜੀ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ ਨੌਜਵਾਨ ਬਾਈ ਸਾਡੇ ਨਾਲ ਪਿੰਦਰ ਬਾਈ, ਗੁਰਵਿੰਦਰ ਜੀ ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਇਸ ਵੇਲੇ ਆਪਾਂ ਲਾਈਵ ਹਾਂ ਜੀ ਪੂਰੇ ਨਾਰਥ ਅਮਰੀਕਾ ਦੇ ਵਿੱਚ ਤੇ ਜਿੱਥੇ ਜਿੱਥੇ IPTV ਦੀ ਸੁਵਿਧਾ ਉੱਥੇ ਆਪਾਂ ਨੂੰ ਦੇਖਿਆ ਜਾ ਰਿਹਾ ਜੀ, ਆਪਣਾ ਵਿਜ਼ੂਅਲ ਜਾ ਰਿਹਾ ਜੀ ਉੱਥੇ ਟੀਵੀ ਦੇ ਉੱਤੇ। ਤੁਸੀਂ ਇੱਥੇ BRAMPTON GTA area ਦੇ ਵਿੱਚ ਰਹਿੰਦੇ ਜਾਂ ਨਵੇਂ ਆਏ ਹੋ ਜਾਂ ਨਵਾਂ ਕਹਿ ਰਹੇ ਨੇ ਤੁਹਾਨੂੰ? ਨਵਾਂ ਕੀ ਆ ਤੁਹਾਡੇ 'ਚ?
ਨਵੀਂ ਮੰਨੋ ਬਸ, ਨਵਾਂ ਹੀ ਹੈ।
ਬਹੁਤ ਪੁਰਾਣਾ।
ਨਹੀਂ, ਕਿਹੜੀ ਖੂਬੀ ਕਰਕੇ ਨਵੇਂ ਹੋ ਜੀ ਤੁਸੀਂ?
ਟਾਈਮ ਤਾਂ ਆਏ ਨੂੰ
ਇਹ ਕਲੱਬ ਲੇਟ ਜੁਆਇਨ ਕੀਤਾ?
ਨਹੀਂ, ਮੈਂ ਉਹ ਉਮਰ ਚ ਨਵਾਂ ਹੀ ਆ ਵੀਰੇ, ਤਾਂ ਨਵਾਂ ਕਹਿੰਦੇ ਆ।
ਅੱਛਾ, ਉਮਰ 'ਚ ਨਵੇਂ ਹੋ, ਠੀਕ ਆ। ਤੁਹਾਡਾ ਵੀਰੇ ਗੁਰਵਿੰਦਰ ਜੀ ਸਵਾਗਤ ਕਰਦੇ ਆ। ਤੁਸੀਂ ਕਿੱਥੋਂ ਦੇ ਵਸਿੰਦੇ ਹੋ ਜੀ, ਕਿੱਥੇ ਰਹਿੰਦੇ?
ਮੈਂ BRAMPTON 'ਚ ਹੀ ਰਹਿੰਦਾ।
BRAMPTON ਰਹਿੰਦੇ ਹੋ। ਕੀ ਕੰਮ ਕਰਦੇ ਹੋ ਵੀਰੇ?
ਮੈਂ ਟਰੱਕ ਚਲਾਉਣਾ, ਮੈਨੂੰ 12-13 ਸਾਲ ਹੋ ਗਏ।
ਇਹ ਆਪਣੇ ਏਰੀਏ 'ਚ ਰਹਿੰਦਾ।
ਜੇ ਪਿੱਛੋਂ PUNJAB ਤੋਂ ਕਿੱਥੇ ਵੀਰੇ?
ਮੇਰਾ ਬਰਨਾਲਾ ਏਰੀਆ, ਪਿੰਡ ਕੋਤਵਾ ਵੀਰੇ।
ਆਪਾਂ ਬਹੁਤ ਨੇੜੇ ਆ ਜੀ, ਮੇਰਾ ਪਿੰਡ ਭਗਤੇ ਦੇ ਨਾਲ ਕੇਸਰ ਸਿੰਘ ਵਾਲਾ, ਸੋ ਆਪਾਂ ਬਹੁਤ ਕਰੀਬੀ ਆ। ਮਾੜਾ ਜਿਹਾ ਖੁੱਲ ਕੇ ਬੋਲੋ
ਹਾਂਜੀ, ਵਧੀਆ ਵੀਰੇ, ਵਧੀਆ। ਬਾਈ ਸੁੱਖੇ ਨੇ ਸਪਾਂਸਰ ਕੀਤੇ ਆ ਨਾ ਪਾਰਟੀ ਤੇ, ਧੰਨਵਾਦ ਬਾਈ ਦਾ।
ਜੀ। ਜੀ
ਤੇ ਬਾਈ ਮਨਪ੍ਰੀਤ ਪੱਕੀ ਆ ਤੇ ਸਾਰੇ ਬਾਈ ਉਹਨਾਂ ਬਿੱਲੇ ਹੁਣੀ।
ਜੀ, ਬਾਈ ਮਨਪ੍ਰੀਤ ਨਾਲ ਵੀ ਗੱਲ ਕਰਨੀ ਚਾਹਾਂਗੇ ਜੀ, ਆਜੋ ਆਪਾਂ ਗੱਲਬਾਤ
ਹਾਂਜੀ ਹਾਂਜੀ, ਆਜੋ ਬਾਈ ਮਨਪ੍ਰੀਤ।
ਆ ਮਨਪ੍ਰੀਤ ਰਾਜ ਤੇ
ਕਰਦੇ ਹਾਂ। ਸੋ ਮਨਪ੍ਰੀਤ ਜੀ, ਮੈਨੂੰ ਐਂ ਲੱਗਦਾ ਤੁਸੀਂ ਗਾਣਾ ਗਾਓਗੇ ਜੋ ਇਹਨਾਂ ਨੇ
ਨਾ ਜੀ,
ਰਾਜ ਤੇ ਗਾਉਣਾ।
ਮਨਪ੍ਰੀਤ ਦੇ ਨਾਲ ਪੱਖੀ ਬੋਲਿਆ ਕਿ ਕੁਝ ਬੋਲਿਆ ਨਾ, ਉਹ ਕੋਈ ਹੈਗਾ ਮਨਪ੍ਰੀਤ ਕੋਈ ਗਾਣਾ ਵੀ ਗਾਉਂਦਾ, ਉਹ ਵੀ ਤੁਹਾਡੇ ਨੂੰ ਦੱਸਦਾ।
ਪੱਕੀ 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 ਵੀਰੇ, ਇਹ ਵੀ ਸਿੰਗਰ ਹੀ ਆ।
ਤੁਸੀਂ ਕੀ ਕਰਦੇ ਹੋ?
ਮੈਂ ਕਬੂਤਰ ਹੀ ਲਾਉਣਾ, ਹੋਰ ਕੋਈ
ਨਹੀਂ, ਕੈਨੇਡਾ ਇਕੱਲੇ ਕਬੂਤਰ ਉਡਾ ਕੇ ਘਰ ਨਹੀਂ ਚੱਲਣਾ,
ਜਾਂ ਟਰੱਕ ਜਾਂ ਕਬੂਤਰ, ਬਸ ਦੋ ਹੀ
ਟਰੱਕ ਹੀ ਚਲਾਉਣਾ ਜੀ।
ਟਰੱਕ ਕਿੱਧਰ ਨੂੰ ਟਰੱਕ ਚਲਾਉਣੇ ਬਾਈ?
ਕੰਮ ਨੇ।
ਲੋਕਲ ਹੀ ਹੈ ਜੀ, ਸਿਟੀ 'ਚ।
ਤੇ ਤੁਸੀਂ ਇਹ ਜਿਹੜਾ ਬੜਾ ਇਕਜੁੱਟਤਾ ਅੱਜ ਦਿਖਾ ਰਹੇ ਹੋ, ਹਰ ਇੱਕ ਫੈਸਟੀਵਲ ਦਾ ਜਿੱਥੇ ਸਤਿਕਾਰ ਤੁਸੀਂ ਸਮੁੱਚਾ ਕਲੱਬ ਕਰਦੇ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ ਕਮਿਊਨਿਟੀ ਨੂੰ?
ਕਮਿਊਨਿਟੀ ਨੂੰ ਬਸ ਠੀਕ ਹੈ, ਸਾਰੇ ਰਲ ਮਿਲ ਕੇ ਰਹਿਣ ਜੀ, ਸਾਰੇ ਬਹੁਤ ਵਧੀਆ।
ਜੀ? ਤੇ ਇਹ ਜਿਹੜੇ ਠੰਡ ਦੇ ਦਿਨ ਆਉਂਦੇ ਆ, ਇਹਨਾਂ ਦਿਨਾਂ ਦੇ ਵਿੱਚ ਮੋਸਟਲੀ ਆਪਾਂ ਦੇਖਦੇ ਆ ਵੀ ਸਾਡੇ ਮੈਜੋਰਿਟੀ ਆਫ ਲੋਕ ਆ ਜਿਹੜੇ ਉਹ ਆਪਦੇ ਭਾਰਤ ਨੂੰ, PUNJAB ਨੂੰ ਜਾਂਦੇ ਆ। ਤੁਹਾਡਾ ਵੀ ਕੋਈ ਬਣਿਆ ਪਲਾਨ?
ਅਸੀਂ ਗਰਮੀ ਜਾਂਦੇ ਜੀ।
ਬਿਲਕੁਲ। ਕਿਤੇ ਤੁਸੀਂ ਉਹ ਸੀਜ਼ਨ 'ਚ ਤਾਂ ਨਹੀਂ ਜਾਂਦੇ ਜਿਹੜਾ ਮਨਪ੍ਰੀਤ ਦਾ ਹੀ ਫੇਵਰੇਟ ਆ, ਜਦੋਂ ਝੋਨਾ ਵੱਢਣਾ ਹੁੰਦਾ, ਕਣਕ ਬੀਜਣੀ ਹੁੰਦੀ?
ਬਾ ਉਹਦੇ।
ਹਾਂ, ਉਹ ਸਭ ਤੋਂ ਉਹ ਸਾਡਾ ਪਰਸਨਲ ਫੇਵਰੇਟ ਹੈ। ਅਸੀਂ ਸਾਡਾ ਕੰਮ ਕਸੂਤਾ ਹੈ ਜੀ, ਅਸੀਂ ਮੀਡੀਆ ਵਾਲੇ ਬੰਦੇ, ਅਸੀਂ ਜਾ ਨਹੀਂ ਸਕਦੇ ਉਸ ਵੇਲੇ, ਇੱਥੇ ਸਾਡਾ ਕੰਮ ਬਿਜ਼ੀ ਹੁੰਦਾ।
ਨਹੀਂ ਨਹੀਂ, ਉਹ ਤਾਂ ਇੱਕ ਚੀਜ਼ ਹੋਰ ਆ, ਇਹਨਾਂ ਨੇ ਜਦੋਂ ਬਾਜ਼ੀਆਂ ਇੱਥੇ ਨਾ ਆਹ ਬਾਈ ਉਹਨਾਂ ਨੇ ਸਟਾਰਟ ਕੀਤੇ ਕੈਨੇਡਾ ਦੇ ਵਿੱਚ।
ਅੱਛਾ, ਤੁਸੀਂ ਕੀਤੀਆਂ ਕੈਨੇਡਾ 'ਚ ਬਾਜ਼ੀਆਂ?
ਇਹ ਪੁਰਾਣੇ ਬਾਈ ਉਹਨਾਂ ਨੇ, ਇਹਨਾਂ ਨੇ
ਹਾਂ, ਸਾਰੇ ਅਲੱਗ ਅਲੱਗ
ਤੁਸੀਂ
ਪਹਿਲੀ ਬਾਰੀ ਜਿਹੜੀ ਕਰਾਈ, ਬਾਹਰਲੀ ਬਾਰੀ ਇਹਨਾਂ ਨੇ ਕਰਾਈ।
ਪਹਿਲੀ ਇਹਨਾਂ ਨੇ ਆਏ ਬੰਦਾ ਨੇ ਕੀਤੀ।
ਕਿੱਥੇ ਕੁ ਹੋਈ ਉਹ ਬਾਜੀ?
ਚੱਲਦੇ ਨਹੀਂ ਸੀ ਜੀ।
ਕੈਲੇਡਨ ਹੋਈ। ਤੁਸੀਂ ਕਦੋਂ ਆਏ ਜੀ ਕੈਨੇਡਾ ਦੇ ਵਿੱਚ?
ਨਾ, ਮੈਂ 2006 ਚ ਆਇਆ ਸੀ।
ਤੁਸੀਂ ਬਹੁਤ ਪੁਰਾਣੇ ਹੀ, ਨਿੱਕੇ ਹੁੰਦੇ ਸੀ ਉਦੋਂ ਜੀ। ਤੁਸੀਂ ਫਿਰ ਹੁਣ ਕਬੂਤਰ ਰੱਖੇ ਹੋਏ ਆ?
ਹਾਂਜੀ,
ਤੁਹਾਡੇ ਕੋਲ ਕਿੰਨੇ ਕੁ ਕਬੂਤਰ ਹੈ?
ਹੁਣ 70 80,
ਨਹੀਂ, ਮਾੜਾ ਜਿਹਾ ਤਾਂ ਮੈਂ ਹੋ ਗਿਆ ਸੀ ਉਦੋਂ ਜੀ।
70 80 ਹੈਗੇ ਆ ਜੀ।
70 80 ਤੁਹਾਡੇ ਕੋਲੇ ਕਬੂਤਰ ਆ। ਤੁਸੀਂ ਸਾਰੇ ਜੀ ਵਧੀਆ। ਆਪਾਂ ਅੱਗੇ ਚੱਲ ਕੇ ਬਾਜੀਆਂ ਬਾਰੇ ਵੀ ਤੁਹਾਨੂੰ ਦੱਸਾਂਗੇ। ਦੋ ਦੋ ਮਿੰਟ ਸਾਰੇ ਭਰਾਵਾਂ ਨਾਲ ਗੱਲਬਾਤ ਕਰਦੇ ਆਂ, ਗਾਣਾ ਤੁਹਾਡੇ ਤੋਂ ਵੀ ਸੁਣਾਂਗੇ।
ਹਾਂਜੀ ਹਾਂਜੀ,
ਨਹੀਂ, ਇੱਕ ਸਿੰਗਰ ਪ੍ਰੋਡਿਊਸ ਕੀਤਾ ਜਾਊਗਾ ਜੀ।
ਕੋਈ ਨਹੀਂ, ਕੋਈ ਨਹੀਂ।
ਆ ਜਾਓ। ਹਾਂ ਹਾਂ, ਜੀ ਜੀ, ਬਿਲਕੁਲ ਬਿਲਕੁਲ। ਸੋ ਗੱਲਬਾਤ ਜਿਹੜੀ ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਜਿਵੇਂ ਸਕਰੀਨ ਤੇ ਵੀ ਲਿਖਿਆ ਆ ਰਿਹਾ, ਇਸ ਵੇਲੇ ਤੁਸੀਂ ਸਾਨੂੰ ਲਾਈਵ ਦੇਖ ਰਹੇ ਹੋ ਜੀ। ਕ੍ਰਿਸਮਸ ਪਾਰਟੀ ਕੀਤੀ ਜਾ ਰਹੀ ਆ ਸਵੀਟ ਮਹਿਲ ਵੱਲੋਂ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਦੇ ਵਿੱਚ, ਜਿੱਥੇ ਕਿ ਅੱਜ ਸਾਰਾ BRAMPTON ਪਿਜਨ ਕਲੱਬ ਤੇ GTA ਦੇ ਸਾਡੇ ਸਮੁੱਚੇ ਉੱਘੇ ਸੱਜਣ ਬੇਲੀ ਇਕੱਠੇ ਹੋਏ ਆ। ਤੇ ਅਸੀਂ ਤੁਹਾਨੂੰ ਵੀ ਕਹਿੰਦੇ ਆ ਜਰੂਰ, ਜਿਨ੍ਹਾਂ ਨਾਲ ਤੁਹਾਡੀ ਸੱਜਣਤਾਈ ਆ ਉਹਨਾਂ ਨਾਲ ਸਮਾਂ ਕੱਢ ਕੇ ਮਿਲੋ, ਆਪਣੇ ਪਰਿਵਾਰਾਂ ਦੇ ਨਾਲ ਡਿਨਰ ਕੋਈ ਲੰਚ ਪਲਾਨ ਕਰੋ। ਫੈਸਟੀਵਲ ਸੀਜ਼ਨ ਆ, ਤੁਹਾਨੂੰ ਲੱਗਣਾ ਚਾਹੀਦਾ, ਤੁਹਾਨੂੰ ਫੀਲ ਆਉਣਾ ਚਾਹੀਦਾ ਜੀ। ਸੋ ਇਸੇ ਤਰ੍ਹਾਂ ਹੀ ਆਪਾਂ ਗੱਲਬਾਤ ਹੋਰ ਕਰਦੇ ਆ। ਸਾਡੇ ਨਾਲ ਬਾਈ ਅਮਨ ਬਾਈ ਜੀ ਹੋਰੇ ਸਾਰੇ ਜੁੜੇ ਨੇ। ਤੁਹਾਡਾ ਸਵਾਗਤ ਹੈ ਬਾਈ ਜੀ, ਆਪਾਂ ਇਸ ਵੇਲੇ ਲਾਈਵ ਟੀਵੀ ਤੇ ਜਾ ਰਹੇ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਤੁਸੀਂ ਇੱਥੇ ਪਹੁੰਚੇ, ਸਵਾਗਤ ਹੈ। ਇਹ ਮੇਰੇ ਵੱਡੇ ਭਰਾ ਵੀ ਨੇ, ਇਹਨਾਂ ਦਾ ਬਹੁਤ ਅਸੀਂ ਇੱਜ਼ਤ ਕਰਦੇ ਹਾਂ, ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਤੁਸੀਂ ਕੀ ਅੱਜ ਸੰਦੇਸ਼ ਦੇਣਾ ਚਾਹੁੰਦੇ ਹੋ ਜੀ ਸਾਡੀ ਕਮਿਊਨਿਟੀ ਨੂੰ?
ਇੱਦਾਂ ਹੀ ਆ ਵੀਰੇ, ਜਿਵੇਂ ਅੱਜ ਸਾਰੇ ਭਰਾ ਇਕੱਠੇ ਹੋਏ ਨੇ ਤੇ ਆਪਾਂ ਨੂੰ ਪਤਾ ਹੈਗਾ ਬਾਈ ਸੁੱਖੇ ਬਾਈ ਨੇ ਡਿਨਰ ਅਰੇਂਜ ਕੀਤਾ ਆ ਹਨਾ ਕ੍ਰਿਸਮਸ ਦਾ ਯਾਰ ਤੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਅਸੀਂ ਇਹੀ ਕਹਿੰਦੇ ਵੀ ਹਮੇਸ਼ਾ ਇੱਦਾਂ ਹੀ ਰਲ ਮਿਲ ਕੇ ਇਕੱਠੇ ਰਹੋ ਤੇ ਆਦਾ ਵਧੀਆ ਸ਼ੌਂਕ ਇੰਜੋਏ ਕਰੋ।
ਜੀ? ਤੇ ਜਿਹੜਾ ਇਹ ਫੈਸਟੀਵਲ ਸੀਜ਼ਨ ਚੱਲ ਰਿਹਾ ਇਸ ਵੇਲੇ, ਦਸੰਬਰ ਲਗਭਗ ਛੁੱਟੀਆਂ ਦਾ ਮੌਸਮ ਆ, ਸੋ ਛੁੱਟੀਆਂ ਦੇ ਵਿੱਚ ਜਿਵੇਂ ਤੁਸੀਂ ਅੱਜ ਇਸ ਪਾਰਟੀ ਤੇ ਪਹੁੰਚੇ, ਹੋਰ ਵੀ ਕੋਈ ਪਲਾਨ ਬਣੇ ਹੋਣਗੇ ਫਿਰ ਬੱਚਿਆਂ ਦੇ ਨਾਲ?
ਹਾਂਜੀ ਬਾਈ, ਇੱਦਾਂ ਹੀ ਆ। ਹੁਣ ਬੱਚੇ ਜਦੋਂ ਛੁੱਟੀਆਂ ਹੋਣਗੀਆਂ ਗਾਹਾਂ, ਇੱਦਾਂ ਹੀ ਜਿਵੇਂ ਕੋਈ ਹਰੇਕ ਆਪਾਂ ਤਾਂ ਸਾਰਿਆਂ ਨੂੰ ਕਹਿੰਦੇ, ਜਿਵੇਂ ਕੋਈ ਬੱਚਿਆਂ ਦਾ ਕੋਈ ਪਲਾਨ ਕੀਤੇ ਹੁੰਦੇ ਨੇ ਘਰੇ ਕੋਈ ਪਾਰਟੀ ਵਗੈਰਾ ਜਾਂ ਕੋਈ ਹੋਰ, ਵੀ ਇੱਦਾਂ ਇੰਜੋਏ ਕਰਨਾ ਚਾਹੀਦਾ ਹੈ।
ਜੀ ਬਿਲਕੁਲ, ਰਲ ਮਿਲ ਕੇ ਇੰਜੋਏ ਕਰਨਾ ਚਾਹੀਦਾ। ਬੜੀ ਮਿਹਰਬਾਨੀ, ਤੁਸੀਂ ਵੀ ਕੋਈ ਨਹੀਂ ਇੰਜੋਏ ਕਰੋ। ਬਸ 2-2 ਮਿੰਟ ਅਸੀਂ ਲੈ ਰਹੇ ਹਾਂ ਤਾਂ ਜੋ ਅਸੀਂ ਦਿਖਾ ਸਕੀਏ ਕਿ ਕਿਸ ਤਰ੍ਹਾਂ ਨਾਲ ਜਿਹੜੀ ਪਾਰਟੀ ਆ ਉਹ ਕੀਤੀ ਜਾ ਰਹੀ ਹੈ। ਸੋ ਇਧਰ ਸਾਡੇ ਨੌਜਵਾਨਾਂ ਦਾ ਗਰੁੱਪ। ਬਾਈ ਜੀ, ਆਪਾਂ ਇਸ ਵੇਲੇ ਟੀਵੀ ਤੇ ਲਾਈਵ ਜਾ ਰਹੇ ਹਾਂ। ਸੋ ਤੁਹਾਡਾ ਸਾਰਿਆਂ ਦਾ ਇਹਨਾਂ ਦਾ ਸਵਾਗਤ ਹੈ। ਬਾਈ ਗੁਰਜੋਤ ਬਾਈ, ਸਾਡੇ ਸਾਰੇ ਪ੍ਰੀਤ ਹੋਰੇ ਸਾਰੇ ਦੇ ਮੈਂ ਤੁਹਾਡੇ ਨਾਂ ਜਾਣਦਾ, ਇਕੱਠੇ ਲੈ ਤੇ ਮੈਂ ਵੀ ਉਲਝ ਜੂ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ ਤੇ ਮੈਂ ਜ਼ਰੂਰ ਚਾਹੂੰ ਦੋ ਸ਼ਬਦ ਆਪਾਂ ਖੜੇ ਹੋ ਕੇ ਗੱਲਬਾਤ ਕਰ ਸਕੀਏ। ਇੱਕ ਮਿੰਟ ਦੇ ਲਈ ਆਓ ਆਪਾਂ ਗੱਲਬਾਤ ਕਰਦੇ ਹਾਂ।
ਆਓ ਜੀ ਆਓ, ਸਾਰੇ ਹੀ ਆਏ ਵਾਰੀ ਵਾਰੀ।
ਸੋ ਕਿਉਂਕਿ ਜੀ ਅਸੀਂ ਥੋੜਾ ਜਿਹਾ ਲਾਈਵ ਵੀ ਲੇਟ ਹੋਏ ਹਾਂ, ਸ਼ਾਮ ਦਾ ਵੇਲਾ, ਪੂਰਾ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਜੀ ਬਾਈ ਸੁਖਰਾਜ ਵੱਲੋਂ ਸਵੀਟ ਮਹਿਲ ਤੇ, ਤੇ ਤੁਸੀਂ ਇਸ ਵੇਲੇ ਲਾਈਵ ਸਾਨੂੰ ਦੇਖ ਰਹੇ ਹੋ। ਤੁਸੀਂ ਜ਼ਰੂਰ, ਮੈਂ ਇੱਕ ਮੈਸੇਜ ਤੁਹਾਨੂੰ ਦੇਣਾ ਚਾਹੂੰਗਾ ਵੀ ਟਰਾਈ ਇਹ ਕਰੋ, ਤੁਹਾਡੇ ਜਿਹੜੇ ਖਾਸ ਯਾਰ ਬੇਲੀ ਆ ਉਹਨਾਂ ਨਾਲ ਇੱਕ ਕ੍ਰਿਸਮਸ ਪਾਰਟੀ ਜਾਂ ਕੋਈ ਨਾ ਕੋਈ ਪਾਰਟੀ ਮਹੀਨੇ ਬੱਧੀ ਰੱਖੀ ਰੱਖਿਆ ਕਰੋ, ਕੋਈ ਵੀਕਲੀ, ਬਾਈ ਵੀਕਲੀ, ਮਹੀਨੇ 2 ਮਹੀਨੇ ਬਾਅਦ।
ਉਹ ਸੁਖਵਿੰਦਰ
ਤੁਹਾਡੇ ਮਨ ਮੁਟਾਵ ਕਈ ਵਾਰੀ ਕੋਈ ਹੋ ਜਾਂਦੇ, ਉਹ ਕਲੀਅਰ ਹੁੰਦੇ ਆ। ਤੁਸੀਂ ਆਪਸੀ ਜ਼ਿੰਦਗੀ ਦੇ ਵਿੱਚ ਕੋਈ ਤਣਾਅ ਹੁੰਦਾ, ਉਹ ਤੁਹਾਡਾ ਕਲੀਅਰ ਹੋ ਜਾਂਦਾ, ਤੁਹਾਨੂੰ ਸੁੱਖ ਜਿਹਾ ਮਹਿਸੂਸ ਹੋਣ ਲੱਗ ਜਾਂਦਾ। ਬਾਈ ਜੀ ਤੁਹਾਡਾ ਸਵਾਗਤ ਹੈ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਇਸ ਵੇਲੇ ਆਪਾਂ ਲਾਈਵ ਹਾਂ, ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਇਹ ਕਹਿੰਦੇ ਨਹੀਂ ਹੁੰਦੇ ਵੀ ਸਮਾਂ ਬਹੁਤ ਔਖਾ ਵਾ ਵੀ ਇਹ ਜੇ ਟਾਈਮ 'ਚ ਕੱਢਣਾ ਕੰਮ ਵੀ ਇਹ ਤਾਂ ਹੋਣਾ ਚਾਹੀਦਾ ਹਰ ਕਿਤੇ।
ਬਿਲਕੁਲ ਜੀ, ਜੀ
ਇਹਦੇ ਨਾਲ ਦੁੱਖ ਸੁੱਖ ਪਿਆਰ ਖੁਰਾਕ ਮਿਲ ਜਾਂਦੀ ਹੈ ਜੀ ਇੱਕ ਸਰੀਰ ਨੂੰ, ਬੂਸਟ ਮਿਲ ਜਾਂਦਾ ਵਾ ਨਵੇਂ ਸਾਲ ਲਈ ਰੈਡੀ ਹੋਣ ਲਈ।
ਜੀ ਜੀ ਜੀ
ਫੇਰ ਸਟ੍ਰੈਸ ਕਹਿੰਦੇ ਸਟ੍ਰੈਸ ਬਸਟਰ ਚੀਜ਼ਾਂ ਜੀ ਇਹ ਤਾਂ ਪਿਆਰ।
ਜੀ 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 ਜੀ
ਹਾਂਜੀ
ਬਿਲਕੁਲ, ਸਟ੍ਰੈਸ ਇਹ ਬਸਟ ਕਰਦੀਆਂ ਜੀ। ਗੁਰਜੋਤ ਜੀ ਸਾਡੇ ਨਾਲ, ਗੁਰਜੋਤ ਤੁਹਾਡਾ ਵੀ ਵੀਰੇ ਸਵਾਗਤ ਹੈ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਤੁਹਾਡੇ ਇੱਕ ਸੱਜਣ ਤੁਹਾਡੇ ਨਾਲ ਪੱਕਾ ਹੀ ਹੁੰਦਾ, ਉਹ ਸਾਡੇ ਪਿੰਡਾਂ ਦਾ ਪੱਤੂ ਦਾ ਕਿ ਕਿੱਥੋਂ ਦਾ, ਉਹ ਨਹੀਂ ਆਇਆ ਅੱਜ?
ਗੁਰਜੀਤ ਕਾਪੀ ਵਾਲਾ।
ਗੁਰਜੀਤ, ਹਾਂ ਹਾਂ, ਅੱਛਾ, ਉਹਨਾਂ ਨੂੰ ਵੀ ਸਾਡੇ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਉਹ ਅੱਜ ਆਇਆ ਨਹੀਂ, ਅੱਜ ਲੇਟ। ਹਾਂਜੀ,
ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ? ਕ੍ਰਿਸਮਸ ਪਾਰਟੀ ਮਨਾਈ ਜਾ ਰਹੀ ਹੈ, ਕਿਵੇਂ ਤੁਹਾਡੀ ਜ਼ਿੰਦਗੀ ਕਿਵੇਂ ਚੱਲਦੀ ਹੁਣ?
ਜ਼ਿੰਦਗੀ ਵਧੀਆ ਚੱਲਦੀ ਹੈ ਜੀ।
ਤੁਸੀਂ ਜਿਹੜੀਆਂ ਕਬੂਤਰਬਾਜ਼ੀ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੁੰਦੀਆਂ, ਤੇ ਹੁਣ ਫਿਰ ਕਿਵੇਂ ਤੁਸੀਂ ਕਰ ਰਹੇ ਹੋ ਮੈਨੇਜ ਸਾਰਾ ਕੋਈ ਸ਼ੌਂਕ, ਜਾਂ ਪੁਰਾਣੀਆਂ ਵੀਡੀਓ ਦੇਖ ਰਹੇ ਹੋ ਫਿਰ?
ਹਾਂਜੀ। ਨਹੀਂ, ਹੁਣ ਤਾਂ ਐਵੇਂ ਹੀ ਆਪਾਂ ਕਿਤੇ ਫੋਨ ਤੇ ਕਿਤੇ ਊਂ ਰਲ ਮਿਲ ਲਈਦਾ ਵਾ।
ਜੀ ਜੀ ਜੀ
ਬਾਕੀ ਹੁਣ ਤਾਂ ਟੇਕ ਕੇਅਰ ਹੀ ਆ ਕਬੂਤਰਾਂ ਦੀ ਬਸ ਵਿੰਟਰ 'ਚ ਖੁਰਾਕ।
ਹਾਂ, ਟੇਕ ਕੇਅਰ ਹੀ ਆ ਬਸ, ਖੁਰਾਕ ਉਹਨਾਂ ਦੀ ਡਿਸਕਸ ਕਰ ਲਈ ਵੀ ਕੀ ਪਾ ਲਈਏ,
ਜੀ ਜੀ ਜੀ
ਹਾਂਜੀ।
ਬਸ ਐਂ ਪਲਾਨ ਹੋਣ ਲੱਗ ਜਾਂਦਾ ਬਾਈ, ਆਹ ਜੋੜਾ ਇਹਦੇ ਨਾਲ ਲਾ ਦਾਂਗੇ, ਐਂ ਕਰ ਦਾਂਗੇ, ਬਸ ਪਲੈਨਿੰਗ ਚੱਲਣ ਲੱਗ ਜਾਂਦੀ ਆ।
ਜੀ ਜੀ। ਪਰ ਹੁਣ ਤੁਹਾਡੇ ਕੋਲ ਮੈਨੂੰ ਲੱਗਦਾ ਪਲੈਂਟੀ ਆਫ ਟਾਈਮ ਹੈਗਾ, ਤੁਸੀਂ ਵੀ ਕੋਈ ਬਣਾਓ ਟਾਈਮ, ਸਕੀ ਸਕੂ ਕਰਨ ਜਾਓ, ਬਰਫ਼ ਤੇ ਝੂਟੇ ਮਾੜੇ ਨਿੱਕੇ ਹੁੰਦੇ ਜਿਵੇਂ ਟਿੱਬਿਆਂ ਤੇ ਰੁੜਦੇ ਹੁੰਦੇ ਸੀ। ਸੋ ਇਹ ਬਾਈ ਤੁਹਾਡਾ ਵੀ ਧੰਨਵਾਦ ਜੀ। ਸੋ ਇਸੇ ਤਰ੍ਹਾਂ ਹੀ ਆਓ ਆਪਾਂ ਗੱਲਬਾਤ ਜਿਹੜੀ ਕੰਟੀਨਿਊ ਕਰਦੇ ਹਾਂ। ਸੋ ਸਾਡੇ ਬਾਈ ਜੀ ਹੋਰੀ ਇੱਧਰ ਵੀ ਇਹ ਵੀ ਗੱਲਾਂ ਬਾਤਾਂ ਕਰ ਰਹੇ ਨੇ। ਬੰਦੇ ਥੋੜੇ ਜਿਹੇ ਇਸ ਵੇਲੇ ਸਾਡੇ ਗੰਭੀਰ ਹੋ ਚੁੱਕੇ ਨੇ ਕਿਉਂਕਿ ਸਮਾਂ ਕਾਫੀ ਹੋ ਚੁੱਕਿਆ। ਤੁਸੀਂ ਬਹੁਤਾ ਡਿਸਟਰਬ ਨਹੀਂ ਕਰਾਂਗੇ ਜੀ, ਤੁਸੀਂ ਕੰਟੀਨਿਊ ਕਰਦੇ ਰਹੋ ਜੀ। ਤੁਹਾਡੇ ਤੋਂ ਮੈਂ ਦੋ ਸ਼ਬਦ ਜ਼ਰੂਰ ਸੁਣਾਉਣੇ ਚਾਹੂੰ।
ਹਾਂਜੀ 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 ਹਾਂਜੀ
ਇਹ ਸਾਡਾ ਵੱਡਾ ਭਰਾ ਬਾਈ ਜੀ, ਸਵਾਗਤ ਹੈ ਤੁਹਾਡਾ ਵੀ ਲਾਈਵ ਗਾਉਂਦਾ ਪੰਜਾਬ ਤੇ ਇਸ ਵੇਲੇ ਆਪਾਂ ਚੱਲ ਰਹੇ ਹਾਂ, ਕੀ ਸੁਨੇਹਾ ਦੇਣਾ ਚਾਹੁੰਦੇ
ਹਾਂਜੀ, ਠੀਕ ਹੈ ਜੀ। ਬਾਈ ਜੀ ਬਹੁਤ ਵਧੀਆ। ਪਹਿਲੀ ਤਾਂ ਗੱਲ ਆ ਸਾਰਿਆਂ ਨੂੰ ਜੀ ਮੈਰੀ ਕ੍ਰਿਸਮਸ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ।
ਜੀ?
ਉਸੇ ਦੀ ਪਾਰਟੀ ਅੱਜ ਸੁੱਖੇ ਬਾਈ ਨੇ ਰੱਖੀ ਹੈ ਜੀ ਇੱਥੇ, ਤੇ ਸਾਰੇ ਬਾਈਆਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੇ ਵੀ ਬੰਦੇ ਆਏ ਆ ਜੀ ਇੱਥੇ।
ਜੀ
ਆਲਮੋਸਟ ਮੈਨੂੰ ਲੱਗਦਾ 50-60 ਬੰਦੇ ਇੱਥੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ।
ਤੁਹਾਡਾ ਵੀ ਜੀ ਖਾਸ ਕਰਕੇ ਧੰਨਵਾਦ ਜੀ ਆਏ।
ਸਾਡੇ ਕੋਲ ਐਡਰੈਸ ਦੋ ਸੀਗੇ, ਅਸੀਂ ਸਾਡੇ ਕੋਲ ਪਹਿਲਾ ਐਡਰੈਸ ਘਰ ਵਾਲਾ ਸੀ, ਉੱਥੇ ਵੀ ਗਏ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਉਹਦੇ ਵਿੱਚ ਚੇਂਜ ਹੋ ਗਿਆ ਥੋੜਾ ਸ਼ਿਫਟ।
ਹਾਂ, ਅਸੀਂ ਇੱਥੇ ਕਿਉਂ ਸਾਡਾ ਕੰਮ ਵੱਧ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ।
ਸੋ ਤੁਸੀਂ ਬਾਈ ਜੀ ਕੀ ਕਮਿਊਨਿਟੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਜੀ ਇਹੀ ਹੈ ਜੀ, ਨਵਾਂ ਸਾਲ ਆ ਜੀ, ਸਾਰੇ ਜਾਣੇ ਰਲ ਮਿਲ ਕੇ ਰਹੋ ਤੇ ਨਵਾਂ ਸਾਲ ਬਹੁਤ ਵਧੀਆ ਆਵੇ ਜੀ।
ਜੀ?
ਸਾਰਿਆਂ ਨੂੰ ਐਡਵਾਂਸ ਹੈਪੀ ਨਿਊ ਇਅਰ ਜੀ। ਰਲ ਮਿਲ ਕੇ ਰਹੋ, ਪਿਆਰ ਬਣਾ ਕੇ ਰੱਖੋ ਜੀ, ਬਸ ਇਹੀ ਹੈ ਜੀ।
ਤੇ ਥੋੜਾ ਮੈਨੂੰ ਲੱਗਦਾ ਫਾਈਨੈਂਸ਼ੀਅਲ ਮੈਸੇਜ ਵੀ ਦੇ ਦਈਏ ਵੀ ਰੱਬ ਕਰੇ 2026 ਚ ਵਾਹਵਾ ਪੈਸੇ ਪੂਏ ਆਉਣ, ਕੰਮ ਸਾਰਿਆਂ ਦਾ ਰਿੜੇ
ਸਹੀ ਗੱਲ ਹੈ ਜੀ। ਅਸੀਂ ਤਾਂ ਕਹਿੰਦੇ ਮਹਾਰਾਜ ਹਰੇਕ ਦਾ ਕੰਮ ਚਲਾਵੇ ਜੀ, ਟਰੱਕਾਂ ਭਰਾਵਾਂ ਦਾ ਵੀ ਚਲਾਵੇ, ਦੁਕਾਨਦਾਰਾਂ ਦਾ ਵੀ ਚਲਾਵੇ, ਸਾਰਿਆਂ ਦਾ ਚਲਾਵੇ ਬਾਈ ਜੀ।
ਜੀ। ਬੜੀ ਮਿਹਰਬਾਨੀ ਜੀ, ਤੁਸੀਂ ਇੱਕ ਚੰਗਾ ਜਿਹਾ ਮੈਸੇਜ ਦਿੱਤਾ।
ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ। ਇਸੇ ਤਰ੍ਹਾਂ ਹੀ ਆਓ ਆਪਾਂ ਫੇਰ ਗੱਲਬਾਤ ਕਰਦੇ ਹਾਂ। ਕੋਈ ਡੂੰਘਾ ਥਾਟ ਸੋਚ ਰਹੇ ਹੋ ਤੁਸੀਂ ਕਿ ਫੀਲ ਆ ਰਿਹਾ ਵੀ ਆਪ ਹੀ ਚੱਲਿਆ ਮੈਂ ਰੇਡ ਪਾਉਣ? ਕੀ ਮਹਿਸੂਸ ਕਰ ਰਹੇ ਹੋ? ਕੀ ਕਰੀਏ ਬਾਈ ਕਹਿੰਦਾ ਹਾਏ ਕੀ ਕਰੀਏ, ਕੀ ਕਰੀਏ, ਹਾਂਜੀ ਕੀ ਕਰੀਏ ਜ਼ਿੰਦਗੀ ਦੇ ਮੇਲੇ ਨੂੰ, ਕੋਈ ਦਿੰਦਾ ਨਹੀਂ ਕੁੜੀ ਵਿਹਲੇ ਨੂੰ, ਸੌਲੀ ਵਿਆਹ ਮੈਂ ਵੀ ਵਿਆਹਿਆ ਮੈਂ ਜੀ, ਐਡਾ ਫਿਕਰ ਕਿਉਂ ਕੀਤਾ ਹਾਂਜੀ? ਹਾਂਜੀ ਹਾਂਜੀ, ਮੇਰੇ ਬੱਚੇ ਵੀ ਹੋ ਗਏ ਜੀ, ਸਾਰਾ ਪਰਿਵਾਰ ਸੁੱਕਣਾ ਭਰ ਗਿਆ ਜੀ। ਸੋ ਜੀ
ਕੁੜੀ ਪੁੱਛ ਰਹੀ ਇੱਕ ਮੈਨੂੰ ਕਹਿੰਦੀ ਮੁੰਡਾ ਬਹੁਤ ਚੰਗਾ। ਮੈਂ ਕਿਹਾ ਅੱਛਾ, ਮੈਂ ਪੁੱਛਣਾ, ਮੈਨੂੰ ਨਹੀਂ ਬੜਾ ਪਤਾ ਉਹਦੇ ਬਾਰੇ।
ਜੀ ਜੀ
ਕਹਿੰਦੀ ਮੈਂ ਵਿਆਹ ਆਪਣੀ ਕੁੜੀ ਦਾ ਕਰਨਾ। ਮੈਂ ਕਿਹਾ।
ਜੀ ਜੀ, ਮੈਂ ਬਹਿ ਗਿਆ ਜੀ, ਆਪਾਂ ਲਾਈਵ ਆ, ਮੇਰੇ ਘਰੇ ਐਵੇਂ ਪਤਾ ਲੱਗੂ ਹਨਾ। ਮੈਂ ਭਾਈ ਕੋਈ ਵਿਆਹ ਦੀ ਗੱਲ ਨਹੀਂ ਕਰ ਰਿਹਾ, ਇਹ ਸਾਨੂੰ ਬਜ਼ੁਰਗਾਂ ਨੇ ਦੱਸ ਭਾਈ, ਪਰ ਮੈਂ ਵਿਆਹ ਗਿਆ। ਸੋ
ਸਾਡੇ ਘਰੇ ਹੀ ਵੇਖ ਰਹੇ ਜੀ।
ਗੱਲਬਾਤ ਆਪਾਂ ਇਦਾਂ ਹੀ ਕੰਟੀਨਿਊ ਕਰਦੇ ਆ ਜੀ, ਕਿਉਂਕਿ ਲਾਈਵ ਆ ਜੀ, ਇਹੀ ਪਿਆਰ ਆ ਸਾਡਾ ਜੀ, ਸਾਨੂੰ ਮਾਹੌਲ ਮਿਲਦਾ ਪਿੰਡਾਂ ਵਾਲਿਆਂ ਨੂੰ ਜੀ ਇਕੱਠੇ ਹੋ ਕੇ ਬਹਿਣ ਦਾ। ਇੱਕ ਵਾਰੀ ਫੇਰ ਬਾਈ ਸੁਖਰਾਜ ਵਰਗਿਆਂ ਨਾਲ ਮੈਂ ਗੱਲ ਕਰਾਉਣਾ। ਅਰਸ਼ ਜੀ ਆਜੋ ਫਿਰ। ਤੇ ਨਾਲੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ, ਇਧਰ ਪੀਣ ਦਾ ਪ੍ਰਬੰਧ ਕੀਤਾ ਗਿਆ, ਉਧਰਲੇ ਪਾਸੇ ਜਿਹੜਾ ਪ੍ਰੋਪਰ ਸਟਾਲ ਲੱਗੇ ਹੋਏ ਨੇ, ਤੁਸੀਂ ਵੈਜ ਨਾਨ ਵੈਜ ਜੋ ਖਾਣਾ ਉਹ ਵੀ ਖਵਾਇਆ ਪਿਆ ਜਾ ਰਿਹਾ, ਮਹਿਮਾਨ ਨਵਾਜ਼ੀ ਕੀਤੀ ਜਾ ਰਹੀ ਹੈ ਜੀ। ਇੱਕ ਵਾਰੀ ਫੇਰ ਆਪਾਂ ਗੱਲਬਾਤ ਕਰਦੇ ਹਾਂ। ਅਸੀਂ ਇੱਕ ਵਾਰ ਗਾਣਾ ਗੁਣਾ ਯਾਦ ਕੀਤਾ ਜੀ ਤੁਸੀਂ?
ਨਹੀਂ, ਮੇਰੇ ਨਹੀਂ ਹੋਇਆ ਜੀ।
ਕੋਈ ਬੋਲੀ ਸੁਣਾ ਦਿਓ।
ਉਹ ਪ੍ਰੀਤ ਬਾਈ।
ਆ ਬਾਈ ਬਿੱਲਾ।
ਉਹ ਪ੍ਰੀਤ ਬਾਈ, ਮੈਂ ਤਾਂ ਬਾਈ ਨਹੀਂ, ਮੈਨੂੰ ਤਾਂ ਆਉਂਦਾ ਨਹੀਂ ਬਾਈ।
ਖਾੜਾ ਪਿੰਡ ਆ ਬਾਈ ਦਾ।
ਖਾਰਾ।
ਖਾੜਾ।
ਮੈਂ ਤਾਂ ਨਵਾਂ ਆਇਆ।
ਖਾੜਾ ਬਾਈ।
ਮੈਂ ਤਾਂ ਨਵਾਂ ਆਇਆ ਕੈਨੇਡਾ 'ਚ।
ਮੈਂ ਫਰੀਦਕੋਟ ਕੋਲੇ ਖਾਰਾ ਪਿੰਡ ਵੀ।
ਹਾਂਜੀ।
ਖਾੜਾ, ਤੁਹਾਡੇ ਪਿੰਡ ਖਾੜੇ ਵੱਧ ਲੱਗਦੇ ਆ?
ਨਹੀਂ ਬਾਈ, ਮੈਨੂੰ ਪਤਾ ਨਹੀਂ।
ਖਾੜੇ ਵਾਲੇ ਕਾਕੇ ਦਾ ਪਿੰਡ ਹੈ।
ਹੈ ਜੀ? ਨਹੀਂ, ਪਿੰਡ ਜੰਮੇ ਨਹੀਂ?
ਮੇਰੇ ਪਿੰਡ ਹੀ ਜੰਮੇ ਜੀ।
ਕਦੋਂ ਆਏ ਜੀ ਇੱਥੇ?
ਮੈਂ 1993।
ਉਦੋਂ ਮੈਂ ਨਹੀਂ ਜੰਮਿਆ ਸੀ। ਹਾਂ, ਤੇ ਇਹਨਾਂ ਦੇ ਪਿੰਡ ਖਾੜੇ ਲੱਗਦੇ ਆ ਜੀ। ਤੁਹਾਡੇ ਪਿੰਡ ਸਿੰਗਰ ਵੀ ਆਇਆ ਜੀ ਕੋਈ?
ਖਾੜੇ ਹੀ ਲਾ ਦੇ ਵੀਰੇ।
ਤੁਹਾਡੇ ਪਿੰਡ ਦੀ ਕੀ ਖਾਸੀਅਤ ਹੈ ਜੀ?
ਘੋਲ ਹੁੰਦੇ ਆ ਵੀਰੇ।
ਤੁਹਾਡੇ ਪਿੰਡ ਘੋਲ ਹੁੰਦੇ ਆ ਜੀ। ਤੁਹਾਡੇ ਪਿੰਡ ਦੇ ਕੋਈ ਤਕੜੇ ਭਲਵਾਨ ਦਾ ਨਾਮ?
ਮੈਂ ਸਾਡੇ ਪਿੰਡ ਦਾ ਤਾਂ ਕੋਈ ਪਤਾ ਨਹੀਂ, ਬਾਹਰਲੇ।
ਨਹੀਂ, ਬਾਹਰਲੇ ਪਿੰਡਾਂ ਵਾਲੇ ਤੁਹਾਡੇ ਘੋਲ ਕਰ ਜਾਂਦੇ ਪਿੰਡ 'ਚ?
ਉਹ ਨਹੀਂ, ਇਹ ਇਹਨੇ 93 ਇੱਧਰ ਆ ਕਰਨੀ, ਇਹਨੇ ਬਣ ਜਾਣਾ ਭਲਵਾਨ।
ਪਰ ਤੁਹਾਡੇ ਪਿੰਡ ਦੇ ਵੀ ਹੋਣਗੇ ਭਲਵਾਨ।
ਨਹੀਂ, ਮੈਨੂੰ
ਸੁਖਰਾਜ ਜੀ, ਅੰਤ ਦੇ ਵਿੱਚ ਤੁਹਾਡੇ ਤੋਂ ਇੱਕ ਸੰਦੇਸ਼ ਲੈਣਾ ਚਾਹਾਂਗੇ। ਸੋ ਤੁਸੀਂ ਜਿੰਨਾ ਵੀ ਇਹ ਸਾਰਾ ਆਰਗੇਨਾਈਜ਼ ਕੀਤਾ, ਇਸ ਵੇਲੇ ਅਸੀਂ ਵੀ ਲਾਈਵ ਜੁੜੇ, ਤੁਸੀਂ ਕਮਿਊਨਿਟੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਰਲ ਮਿਲ ਕੇ ਰਹੋ ਤੇ ਪਿਆਰ ਮੁਹੱਬਤ ਨਾਲ।
ਜੀ, ਸੋ ਪਿਆਰ ਮੁਹੱਬਤ ਦਾ ਸੰਦੇਸ਼ ਆ ਜਿਹੜਾ ਉਹ ਦਿੱਤਾ ਜਾ ਰਿਹਾ ਜੀ ਸੁਖਰਾਜ ਜੀ ਵੱਲੋਂ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਦੁਬਾਰੇ ਫਿਰ ਗੱਲਬਾਤ ਕਰਾਂਗੇ। ਸੋ ਸੁਖਰਾਜ ਜੀ ਜੁੜੇ, ਤੁਹਾਨੂੰ ਹੁਣ ਦੱਸ ਦਈਏ ਕਿ ਸਾਡੀ ਅੱਜ ਦੀ ਇਹ ਸਾਰੀ ਜਿਹੜੀ ਪਾਰਟੀ ਸੀ ਕ੍ਰਿਸਮਸ ਦੀ, ਇਹ ਸਪਾਂਸਰ ਕੀਤੀ ਗਈ ਹੈ ਜੀ ਸਵੀਟ ਮਹਿਲ ਵੱਲੋਂ, ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਵੱਲੋਂ ਤੇ ਸਾਡੇ ਸੁਖਰਾਜ ਕੰਗ ਬਾਈ ਜੀ ਵੱਲੋਂ। ਪੂਰਾ BRAMPTON ਪਿਜਨ ਕਲੱਬ ਤੇ GTA ਦੇ ਪਤਵੰਤੇ ਸੱਜਣ ਇੱਥੇ ਪਹੁੰਚੇ, ਸਾਰਿਆਂ ਦਾ ਜਿੱਥੇ ਅਸੀਂ ਸਵਾਗਤ ਕੀਤਾ। ਸਾਡੇ ਨਾਲ ਮਨਪ੍ਰੀਤ ਜੀ ਪਹੁੰਚੇ, ਸੋ ਇਹ ਮੇਰੇ ਚਾਚੇ ਦਾ ਮੁੰਡਾ ਜੀ, ਸੋ ਇਹ ਵੀ ਸਾਡੇ ਨਾਲ ਪਹੁੰਚੇ, ਸੰਗਦੇ ਰਹਿੰਦੇ, ਹੌਲੀ ਹੌਲੀ ਇਹਨਾਂ ਨੂੰ ਕੱਢ ਰਿਹਾ। ਨਾਲ ਅਰਸ਼ ਜੀ ਨੇ ਸਾਡਾ ਸਾਥ ਦਿੱਤਾ ਜੀ। ਸੋ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਹੁਣ ਮੈਂ ਜਿਹੜੇ ਕਲੋਜ਼ਿੰਗ ਵੱਲ ਨੂੰ ਵੱਧਦਾ ਤੇ ਨਾਲ ਨਾਲ ਮਨਪ੍ਰੀਤ ਜੀ ਤੁਸੀਂ ਵੀ ਸੰਦੇਸ਼ ਦਿਓ, ਮੈਂ ਕਲੋਜ਼ਿੰਗ ਕਰਦਾ।
ਸੰਦੇਸ਼ ਇਹੀ ਆ ਵੀਰੇ, ਜਿਵੇਂ ਹੁਣ ਇਹ ਦੇਖੋ ਕੋਈ ਬੰਦਾ ਕਿਤੋਂ ਆ, ਕੋਈ ਕਿਤੋਂ ਆ, ਸਾਰਿਆਂ ਦਾ ਪਿਆਰ ਦੇਖੋ। ਮਤਲਬ ਕੋਈ ਰਿਸ਼ਤੇਦਾਰੀਆਂ ਨਹੀਂ ਕਿਸੇ ਦੀਆਂ ਗਾਂਹ ਦੀ ਗਾਂਹ, ਕੋਈ ਕਦੇ ਕਿਸੇ ਨੂੰ ਮਿਲਿਆ ਨਹੀਂ ਗਾ ਪਹਿਲਾਂ, ਜਿਵੇਂ ਬਚਪਨ ਦੀ ਯਾਰੀ ਕਹਿ ਲਈਏ ਬਈ ਮੋਹ ਮੁਹੱਬਤ ਇਕੱਠੇ ਰਹਿਣ 'ਚ ਹੀ ਆ। ਹੁਣ ਇਹ ਬੰਦੇ ਰਹਿੰਦੇ ਆ, ਕਿੰਨਾ ਵਧੀਆ ਨਿਭਾਉਂਦੇ ਆ। ਕੋਈ ਛੋਟੀ ਖੁਸ਼ੀ 'ਚ ਤਾਂ ਇਕੱਠੇ ਹੁੰਦੇ ਹੀ ਆ, ਗਮੀ 'ਚ ਵੀ ਇੱਕ ਦੂਜੇ ਦੇ ਸ਼ਰੀਕ ਹੁੰਦੇ ਆ ਇਹ। ਬਸ ਇਹੀ ਮੈਸੇਜ ਮਿਲਦਾ ਇਹਨਾਂ ਨੂੰ ਦੇਖ ਕੇ। ਬਾਕੀ ਵੱਡੇ ਆ ਸਾਰੇ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੀ ਆ ਵੱਡਿਆਂ ਤੋਂ। ਤੇ ਮੇਨ ਤਾਂ ਬਸ ਇਹੀ ਚੀਜ਼ ਆ ਵੀ ਇਕੱਠੇ ਰਹੋ ਤੇ ਮੋਹ ਪਿਆਰ ਨਾਲ ਰਹੋ।
ਐਂਡ ਦੇ ਨਾ ਉਹਨਾਂ ਦੀ ਡਿਮਾਂਡ ਕਰੀ ਕਬੂਤਰ ਬਾਹਲਾ ਜਾਈ ਜਾਇਓ ਵੀਰੇ, ਜਾਇਓ।
ਮਾੜਾ ਜਿਹਾ ਕਹੋ ਜੀ, ਉਹ ਗਹਿਰੇ ਜਿਹੇ ਹੋਏ ਬੈਠੇ ਸੀਗੇ ਲਾਈਵ ਤੇ, ਕਈ ਵਾਰੀ ਬੰਦੇ ਦੀਆਂ ਭਾਵਨਾਵਾਂ ਆ ਜਾਂਦੀਆਂ।
ਨਹੀਂ ਨਹੀਂ ਵੀਰੇ, ਜਾਇਓ ਮਾੜਾ। ਨਹੀਂ ਨਹੀਂ, ਮੈਂ ਨਹੀਂ, ਤੁਸੀਂ ਜਾਓ, ਜਾਇਓ ਵੀਰੇ, ਜਾਇਓ ਵੀਰੇ।
ਤੁਸੀਂ ਬਾਈ ਬਿੱਲਾ ਸਾਡੇ ਨਾਲ ਚੱਲੋ, ਆਜੋ ਆਪਾਂ ਜਾਏ ਹੋਣੇ, ਆਜੋ ਆਜੋ। ਹਾਂ ਆ ਬਿਲਕੁਲ ਜੀ, ਡਿਮਾਂਡ ਸਾਡੇ ਕੋਲ ਆਈ। ਬਾਈ ਯਾਰ ਮੈਨੂੰ ਨਾਮ ਦੱਸ ਮਾੜਾ ਜਿਹਾ।
ਹਾਂ, ਪਵਨ ਬਾਈ ਤੇ ਖੋਸਾ ਬਾਈ, ਆਹ ਦੋਨੇ ਮੁੰਡੇ ਕਬੂਤਰ ਬਾਜ਼, ਬਾਹਲੇ ਚੰਗੇ ਕਬੂਤਰ ਉੱਡੇ ਬਾਈ ਇਹਨਾਂ ਦੇ।
ਬਾਈ ਖੋਸਾ ਤੇ ਬਾਈ ਜੀ ਤੁਹਾਡਾ ਸਵਾਗਤ ਹੈ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ।
ਸੋ ਮੈਨੂੰ ਲੱਗਿਆ ਜੀ ਤੁਸੀਂ ਗੰਭੀਰ ਗੱਲ।
ਮਾੜੀ ਚਿਹਰਾ ਨੇੜੇ ਕਰ ਲਓ ਜੀ, ਚਿਹਰਾ ਨੇੜੇ ਕਰ ਲਓ ਸਾਰੇ।
ਹਾਂਜੀ, ਨਾ ਨਾ ਜਾਊ, ਇੰਨੀ ਕੁ ਆਵਾਜ਼ ਜਾਊਗੀ। ਤੁਸੀਂ ਕਿੱਥੋਂ ਜੀ? Punjab ਤੋਂ
ਮੇਰਾ ਵੀਰੇ ਪਿੰਡ ਤਾਂ ਬੱਦੋਵਾਲਾ, ਪਰ ਮੈਂ ਰਿਹਾ ਆਪਦੇ ਨਾਨਕੀ ਆ ਉਮਰਪੁਰੇ, ਰਾਏਕੋਟ ਦੇ ਕੋਲੇ ਛੋਟਾ ਜਿਹਾ ਪਿੰਡ ਆ ਉਮਰਪੁਰਾ,
ਜੀ। ਉਹ ਜਿੱਥੇ ਉਮਰਪੁਰਾ, ਕਮਾਲਪੁਰਾ, ਕਈ ਪੁਰੇ ਆ, ਉਹਦੇ ਕਬੱਡੀ ਟੂਰਨਾਮੈਂਟ ਹੁੰਦਾ ਨਾ ਇੱਕ ਵੱਡਾ, ਮੈਨੂੰ ਪਤਾ ਉਹ ਕਮਾਲਪੁਰੇ ਹੁੰਦਾ।
ਕਮਾਲਪੁਰੇ ਦੇ ਕੋਲੇ। ਹਾਂਜੀ, ਉਹ ਕਮਾਲਪੁਰੇ ਹੁੰਦਾ ਜੀ। ਹਾਂਜੀ, ਉੱਥੇ ਮੇਰਾ ਨਾਨਕਾ ਪਿੰਡ ਆ ਉਮਰਪੁਰਾ।
ਜੀ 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 ਜੀ
ਮੈਂ ਉੱਥੇ ਹੀ ਰਿਹਾ, ਉੱਥੇ ਹੀ ਪੜ੍ਹਿਆ, ਉੱਥੇ ਹੀ।
ਜੀ।
ਤੇ
ਤੁਸੀਂ ਕਦੋਂ ਪਹੁੰਚੇ ਜੀ ਇੱਥੇ ਆਪਣੇ ਕੈਨੇਡਾ ਦੇ ਵਿੱਚ,
ਮੈਂ ਆਇਆ 2001 ਦੇ ਵਿੱਚ ਵੀਰੇ।
ਤੇ ਤੁਸੀਂ ਇਸ ਵੇਲੇ ਕੀ ਕੰਮ ਧੰਦਾ ਕੀ ਕਰਦੇ ਹੋ ਜੀ?
ਕੰਮਕਾਰ ਵੀਰੇ ਟਰੱਕ ਹੀ ਚਲਾਉਂਦੇ ਆ ਇੱਥੇ ਲੋਕਲ, ਜਿਹੜੇ ਆਮ ਹੀ ਆਪਣੇ ਬੰਦੇ ਵੱਧ ਕਰਦੇ ਆ, ਉਹੀ ਆਪਾਂ ਟਰੱਕ ਚਲਾਉਂਦੇ ਆ ਜੀ।
ਜੀ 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 ਬਿਲਕੁਲ ਜੀ।
ਹਾਂਜੀ,
ਅੱਜ ਤੁਸੀਂ ਇਸ ਫੰਕਸ਼ਨ ਤੇ ਇਕੱਠੇ ਹੋਏ ਜੀ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਤਾਂ ਵੀਰੇ ਪਹਿਲੀ ਗੱਲ ਤਾਂ ਇਹ ਆ ਵੀ ਸਾਰਿਆਂ ਨੂੰ thank you ਕਰਦੇ ਆ ਸਾਰੇ ਬੰਦਿਆਂ ਦਾ, ਜਿਵੇਂ ਸੁੱਖੇ ਬਾਈ ਦਾ ਕਰਦੇ ਆ ਵੀ ਪਹਿਲੀ ਗੱਲ ਤਾਂ ਉਹਨੇ ਜਿਵੇਂ ਵਧੀਆ ਸਾਰੇ ਬੰਦਿਆਂ ਨੂੰ ਸੱਦ ਕੇ ਇੱਥੇ ਜਿਵੇਂ
ਜੀ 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 ਸਾਥ ਦਿੱਤਾ। ਨਾਲ ਦੀ ਨਾਲ ਇਸ ਵੇਲੇ BASSI ਸਾਹਿਬ ਪਹੁੰਚ ਚੁੱਕੇ ਨੇ।
ਸਾਥ ਦਿੱਤਾ ਜੀ।
BASSI ਸਾਹਿਬ ਇਸ ਵੇਲੇ ਲਾਈਵ ਆ ਜੀ ਆਪਾਂ ਆਪਣੇ ਟੀਵੀ ਤੇ ਸਾਰੇ ਕਿਤੇ, ਤੇ ਤੁਹਾਡੇ ਤੋਂ ਇੱਕ ਮੈਸੇਜ ਜ਼ਰੂਰ ਚਾਹਾਂਗੇ ਜੀ, ਮੈਸੇਜ ਦਿੱਤਾ ਜਾਵੇ।
Merry Christmas to everybody. Sukha ji ਨੂੰ, ਸੁੱਖਾ ਕੰਗ ਜੀ ਨੂੰ, ਪਰਿਵਾਰ ਨੂੰ, ਟੀਮ ਨੂੰ ਨਵਾਂ ਵਰ੍ਹਾ ਮੁਬਾਰਕ।
ਗੋਬਿੰਦ ਜੀ ਕਿੱਦਾਂ?
ਔਰ ਪਾਰਟੀ ਸ਼ੁਰੂ ਹੋਣ ਲੱਗੀ ਆ, ਸੋ ਆਲ ਦੀ ਬੈਸਟ.
ਬਿਲਕੁਲ ਜੀ, ਅਸੀਂ ਲਾਈਵ ਹਾਂ ਜੀ ਇਸ ਵੇਲੇ। ਬਾਈ ਜੀ, BASSI ਸਾਹਿਬ, ਤੁਹਾਡੀ ਜਿੰਨੀ ਤਾਰੀਫ ਮੈਨੂੰ ਤਾਂ ਕਿਤਾਬ ਲਿਖ ਸਕਦੇ ਤੁਹਾਡੇ ਤੇ, ਜਿੰਨੀ ਇਹਨਾਂ ਨੇ ਲਾਈਵ ਤਾਰੀਫ ਕੀਤੀ। ਸੋ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ?
ਠੀਕ ਠਾਕ ਹੋ?
ਸੁਣਾਓ, ਠੀਕ ਹੋ? ਤੁਸੀਂ ਸੁਣਾਓ, ਠੀਕ ਹੋ?
ਇਹ ਹੁਣ ਸਾਡਾ ਮੈਨੂੰ
ਹਰਿੰਦਰ ਸੰਧੂ ਦਾ ਵੀਜ਼ਾ ਲਵਾਉਣ ਵਾਲਾ ਸਾਡਾ BASSI ਸਾਹਿਬ।
ਤੇ ਇਹਨਾਂ ਨੇ ਉਹ ਗਾਣਾ ਵੀ ਸੁਣਾਉਣਾ ਜਗਦੇਵ ਮਾਨ ਦਾ ਜੀ, ਕਹਿੰਦੇ ਵੀਜ਼ਾ ਲੱਗਦਾ ਭੱਜ ਕੇ,
ਉਹ ਨਹੀਂ, ਮੇਰੇ ਭਾਈ ਯਾਦ ਨਹੀਂ ਬਾਈ।
ਮੂੰਹ 'ਚ ਮੱਛੀ ਆ ਇਹਨਾਂ ਦੇ, ਗੱਲ ਇਹਨਾਂ ਦੀ ਅੱਛੀ ਆ। ਤੇ ਹੁਣ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਜੀ ਇਸ ਵੇਲੇ। ਸੋ ਗਾਉਂਦਾ Punjab ਤੇ ਤੁਸੀਂ ਜਿੰਨੇ ਵੀ ਸਾਡੇ ਪਰਿਵਾਰ ਸਾਡੇ ਨਾਲ ਜੁੜੇ, ਤੁਹਾਨੂੰ ਵੀ ਅਸੀਂ ਅਪੀਲ ਕਰਦੇ ਹਾਂ ਜੀ ਕਿ ਤੁਸੀਂ ਜ਼ਰੂਰ ਆਪਣੇ ਯਾਰਾਂ ਦੋਸਤਾਂ ਨਾਲ ਕੋਈ ਕ੍ਰਿਸਮਸ ਦੀ ਪਾਰਟੀ ਕਰੋ। ਤੇ ਹੁਣ ਫਿਰ ਤੁਸੀਂ ਬਾਕੀ ਦਾ ਸਾਡਾ ਸਵੇਰ ਵਾਲਾ ਪ੍ਰੋਗਰਾਮ ਜਿਹੜਾ ਰਿਪੀਟ ਚੱਲ ਰਿਹਾ ਉਹਨੂੰ ਇੰਜੋਏ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ।
ਇਹਦੇ ਵਿੱਚ ਇੱਕ ਫੈਕਟਰ ਆ ਜਿਹੜਾ ਉਹ ਵੀ ਪਾਇਆ। ਕਈ ਵਾਰੀ ਕੀ ਹੁੰਦਾ ਕਿ ਬੰਦੇ ਦਾ ਕੋਈ ਹਰ ਇੱਕ ਦਾ ਪਾਸਟ ਹੋ ਸਕਦਾ, ਔਰਤ ਦਾ ਕੋਈ ਪਾਸਟ ਹੋ ਸਕਦਾ, ਜਾਂ ਕਈ ਵਾਰੀ।